ਤੁਹਾਨੂੰ ਹੀ ਪਤਾ ਨਿਊਜ਼ ਕਿਹੜੀ ਵਾਇਰਲ ਹੁੰਦੀ ਹੈ, ਨੈਗੇਟਿਵ ਨਿਊਜ਼ ਵਾਇਰਲ ਹੋਏਗੀ।
ਜਦੋਂ ਕੁਝ ਹੋਰ ਨਹੀਂ ਮਿਲਦਾ, ਮੀਡੀਆ ਵੱਲ ਆ ਜਾਂਦੇ ਹੋ ਤੁਸੀਂ, ਮੀਡੀਆ ਐਂ ਕਰਦਾ, ਮੀਡੀਆ ਉਹ ਕਰਦਾ।
ਸਰ, ਤੁਹਾਨੂੰ ਪਤਾ ਹੀ ਹੈ ਅਖਬਾਰਾਂ 'ਚ ਮੀਡੀਆ ਥੋੜਾ ਚਟਪਟਾ ਹਾਈਲਾਈਟ ਕਰਕੇ ਗੱਲ ਜ਼ਰੂਰ ਕਰਦਾ ਹੈ।
ਏਜੰਟ ਕੀ ਕਰਦੇ ਨੇ? ਏਜੰਟ ਵੀ ਠੱਗੀਆਂ ਕਰਦੇ ਆ। ਜੇ ਮੀਡੀਆ ਚਟਪਟਾ ਹੈ ਤਾਂ ਏਜੰਟ ਵੀ ਠੱਗੀਆਂ ਕਰਦੇ।
ਜਿਸ ਦਿਨ ਇੱਥੇ ਲੋਕਾਂ ਨੇ, ਏਜੰਟਾਂ ਨੇ ਉਹੀ ਗੰਦ ਪਾਣਾ ਸ਼ੁਰੂ ਕਰਤਾ।
ਮੰਨ ਕੇ ਤੁਸੀਂ ਏਜੰਟ ਗੰਦ ਪਾਉਂਦੇ ਆ, ਆਪਦੇ ਮੂੰਹੋਂ ਹੀ ਕਹਿੰਦੇ ਹੋ।
ਹਰ ਟ੍ਰੇਡ 'ਚ ਸਾਰੇ ਸਹੀ ਨਹੀਂ ਹੁੰਦੇ,
ਮੈਂ ਤਾਂ ਨਹੀਂ ਕਹਿੰਦਾ ਵੀ ਮੀਡੀਆ ਵਾਲੇ ਗੰਦ ਪਾਉਂਦੇ, ਮੈਂ ਤਾਂ ਆਪਦੇ ਬੰਦਿਆਂ ਨੂੰ ਕਦੇ ਮਾੜਾ ਨਹੀਂ ਕਹਿੰਦਾ। ਦੋ ਚਾਰ ਲੱਖ ਰੁਪਈਆ ਵੀਜ਼ਾ ਲੱਗਣ ਤੋਂ ਬਾਅਦ ਜਵਾਕ ਉੱਥੇ ਪਹੁੰਚ ਜੂ, ਉਹ ਐਕਸਟਰਾ ਦਿੱਤਾ ਚੰਗਾ ਕਿ ਜਿਹਦੇ ਕੋਲ ਵੀਜ਼ਾ ਲੱਗਿਆ ਹੀ ਨਹੀਂ ਉਹਦੇ ਕੋਲ ਪੰਜ ਲੱਖ ਫਸ ਗਿਆ, ਫਿਰ ਥਾਣਿਆਂ 'ਚ ਪਹੁੰਚੇ ਉਹ ਚੰਗਾ?
ਕਾਗਜ਼ ਹੀ ਨਹੀਂ ਹੈਗੇ। ਤੁਸੀਂ ਇਹ ਦੱਸੋ, ਤੁਸੀਂ ਪੱਚੀ ਹਜ਼ਾਰ ਪਹਿਲਾਂ ਦੇ ਕੇ ਖੁਸ਼ ਹੋ ਕਿ ਆਫਟਰ ਵੀਜ਼ਾ ਪੱਚੀ ਲੱਖ ਦੇ ਕੇ ਖੁਸ਼ ਹੋ?
ਇੰਨਾ ਥੋੜੀ ਫਰਕ ਹੈ ਵੀ ਤੁਸੀਂ ਪੱਚੀ ਹਜ਼ਾਰ ਚ ਲਵਾਉਂਦੇ ਹੋ ਤੇ ਉਹ ਪੱਚੀ ਲੱਖ ਚ ਲਵਾਉਂਦੇ ਆ।
ਤੇ ਬਿਲਕੁਲ ਹੈਗਾ ਜੀ।
ਬਿਲਕੁਲ ਨਹੀਂ ਹੈ।
ਕੈਨੇਡਾ ਨੇ ਆਨਲਾਈਨ ਵਾਲਾ ਸਿਸਟਮ ਬੰਦ ਕੀਤਾ। ਵਰਕ ਪਰਮਿਟ ਤਾਂ ਅੱਜ ਵੀ ਤੁਸੀਂ ਬਾਰਡਰ ਤੇ ਜਾ ਕੇ ਆਪਣਾ ਵਰਕ ਪਰਮਿਟ ਲੈ ਸਕਦੇ ਹੋ।
ਤੁਹਾਨੂੰ ਫਿੱਟ ਬਹਿੰਦਾ ਨਾ ਤਾਂ ਤੁਸੀਂ ਕਹਿ ਰਹੇ ਹੋ।
ਜਿਹਨੇ ਵਰਕ ਪਰਮਿਟ 'ਚ ਕਨਵਰਟ ਕਰਨਾ, ਉਹਦੇ ਵਾਸਤੇ ਤਾਂ ਇੱਕ ਦਿਨ ਦਾ ਵੀਜ਼ਾ ਹੀ ਬਹੁਤ ਹੈ। ਉਹਨੇ ਕੀ ਕਰਨਾ ਦਸ ਸਾਲ ਦਾ ਵੀਜ਼ਾ? ਕੋਈ ਬਿਲਕੁਲ ਲੱਗ ਰਹੇ, ਤੁਸੀਂ ਪੇਜ ਚੈੱਕ ਕਰੋ, ਰੋਜ਼ ਆ ਰਿਹਾ।
ਤੁਸੀਂ ਵੀਜ਼ੇ ਲਵਾ ਰਹੇ ਹੋ ਵਿਜ਼ਟਰ ਦੇ? ਆ ਰਹੇ ਆ ਵੀਜ਼ੇ? ਦਸ ਸਾਲ ਵਾਲਾ ਵੀਜ਼ਾ ਆਇਆ ਕੋਈ ਦਸ ਸਾਲ ਦਾ?
ਕੱਲ੍ਹ ਹੀ ਸਟਿੱਕਰ ਹੋ ਕੇ ਆਇਆ। ਬਿਲਕੁਲ
ਮੈਂ ਇਸ ਇੰਟਰਵਿਊ ਦੇ ਵਿੱਚ ਐਡ ਕਰ ਸਕਦਾ ਔਰ ਮੈਨੂੰ ਭੇਜਣਾ ਪੈਣਾ ਤੁਹਾਨੂੰ ਇਹ ਜਿਹੜਾ ਦਸ ਸਾਲ ਦਾ ਤੁਸੀਂ ਕਹਿ ਰਹੇ ਹੋ, ਕਿਉਂਕਿ ਇਹ ਗੁੰਮਰਾਹ ਕਰਨ ਵਾਲੀ ਗੱਲ ਹੈ, ਝੂਠ ਬੋਲਣ ਵਾਲੀ ਗੱਲ ਹੈ।
ਬਿਲਕੁਲ ਕਰ ਲਿਓ। ਬਿਲ ਬਿਲਕੁਲ ਸਰ ਕਹਿ ਰਿਹਾ, ਬਿਲਕੁਲ ਗੁੰਮਰਾਹ ਨਹੀਂ ਕਰ ਰਿਹਾ ਮੈਂ ਸਰ। ਇੱਕ ਦੀ ਜਗ੍ਹਾ ਦੋ ਵੀਜ਼ੇ ਭੇਜ ਦਾਂਗਾ।
ਦਸ ਸਾਲ ਦਾ ਵੀਜ਼ਾ।
ਹਾਂਜੀ,
ਕੈਨੇਡਾ ਛੱਡ ਕੇ ਲੋਕ ਜਪਾਨ ਜਾਣਾ ਸ਼ੁਰੂ ਕਰ ਦੇਣ, ਕਿਉਂ?
ਆਪਾਂ ਜੇ ਕੈਨੇਡਾ ਨਾਲ ਕੰਪੇਅਰ ਕਰਦੇ ਹਾਂ, ਕੈਨੇਡਾ ਤੋਂ ਜ਼ਿਆਦਾ ਕਮਾਈ ਹੈ ਉੱਥੇ। ਤਿੰਨ ਤੋਂ ਚਾਰ ਲੱਖ ਰੁਪਏ ਉੱਥੇ ਬਣਦਾ ਆਮ ਬੰਦੇ ਦਾ। ਜਿਹਦੇ ਕੋਲ ਜਾਪਾਨ ਦਾ ਟੂਰਿਸਟ ਵੀਜ਼ਾ ਹੈ ਨਾ, ਉਹ ਫਿਰ ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਲੈ ਸਕਦਾ ਬੜੀ ਆਸਾਨੀ ਨਾਲ, ਸੌਖਾ।
ਸੌਖਾ ਮਿਲ ਜਾਂਦਾ।
ਉਹ ਵੀ
ਜਪਾਨ ਦਾ ਪਾਸਪੋਰਟ ਸਟਰੋਂਗ ਹੈ ਦੁਨੀਆ 'ਚ, ਵਰਲਡ 'ਚ।
ਦੂਜੇ ਨੰਬਰ ਤੇ ਹੈ ਜੀ ਵਰਲਡ ਦੇ, ਵਰਲਡ 'ਚ ਦੂਜੇ ਨੰਬਰ ਤੇ।
ਤਾਂ ਜਿਹਦੇ ਕੋਲ ਜਪਾਨ ਦੀ ਸਿਟੀਜ਼ਨਸ਼ਿਪ ਹੋਵੇ ਤਾਂ ਉਹ ਤਾਂ ਰਾਜਾ ਹੀ ਹੋ ਗਿਆ ਇੱਕ ਹਿਸਾਬ ਦਾ।
ਬਿਲਕੁਲ ਰਾਜਾ,
ਮੈਂ ਅਸੀਂ ਅਮਰੀਕਾ ਨੂੰ ਸਮਝਦੇ ਵੀ ਅਮਰੀਕਾ ਤਕੜਾ ਹੈ ਇਕੱਲਾ।
ਰਿਚ ਕੰਟਰੀ ਆ ਉਹ ਬਹੁਤ ਨਾ ਜੀ।
ਜਾਪਾਨੀ ਭੁੱਖੇ ਨਹੀਂ ਮਰਦੇ।
ਟੈਕਨੋਲੋਜੀ ਦੇਖੋ ਸਰ, ਹਰ ਚੀਜ਼ ਤਾਂ ਜਾਪਾਨ ਦੀ ਹੈ। ਟ੍ਰੇਨ ਦੇਖੋ ਕਿੰਨੀ ਸਪੀਡ ਵਾਲੀਆਂ ਕੱਢ ਦਿੰਦੇ ਨੇ, ਟੈਕਨੋਲੋਜੀ 'ਚ ਕਿੰਨੇ ਹਾਈ ਨੇ। ਜੇ ਤੁਹਾਡੇ ਕੋਲ ਸਕਿਲਡ ਹੈ ਨਾ, ਤੁਹਾਡੀ ਤਾਂ ਵੈਲਿਊ ਹੀ ਬਹੁਤ ਹੈ। ਤੁਸੀਂ ਉੱਥੇ ਤੁਹਾਡੀ ਚਾਂਦੀ ਹੈ ਤੁਹਾਨੂੰ। ਅਗਰ
ਭਾਸ਼ਾ ਕਿਵੇਂ ਬੋਲਾਂਗੇ ਉਹਨਾਂ ਦੀ
ਆਪਾਂ ਸਰ ਜਦੋਂ ਪਹਿਲੀ ਵਾਰ ਗਏ ਸੀ ਬਾਹਰ, ਅੰਗਰੇਜ਼ੀ ਆਉਂਦੀ ਸੀ ਆਪਾਂ ਨੂੰ?
ਨਾ।
ਸਿੱਖੀ ਨਾ।
ਹੂੰ
ਹੁਣ ਟਾਈਮ ਆ ਗਿਆ, ਜੇ ਆਪਾਂ ਨੇ ਜ਼ਿੰਦਗੀ 'ਚ ਕੁਝ ਕਰਨਾ, ਬਹੁਤ ਕੁਝ ਸਿੱਖਣਾ ਵੀ ਪੈਂਦਾ।
ਜਦੋਂ ਕੈਨੇਡਾ ਦੇ ਚੇਂਜਸ ਹੋ ਗਏ, ਪਤਾ ਹੈ ਮੂਹਰੇ ਇਲੈਕਸ਼ਨ ਆ ਰਹੇ ਹੈ, ਸਟ੍ਰਿਕਟ ਹੋ ਗਏ ਉਹਨਾਂ ਦੇ ਲਾਜ਼, ਇਹ ਕਿਹਾ ਜਾ ਰਿਹਾ ਕਿ ਕੈਨੇਡਾ ਬੰਦ ਹੈ, ਤੁਸੀਂ ਕੈਨੇਡਾ ਕੈਨੇਡਾ ਕਿਉਂ ਕਰ ਰਹੇ ਹੋ?
ਹੂੰ ਬੰਦ ਕਦੀ ਵੀ ਨਹੀਂ ਹੋ ਸਕਦਾ ਜੀ। ਕਿੰਨੇ ਪਰਸੈਂਟ ਜਿਹੜੀ ਇਕਨੋਮੀ ਹੈ ਇਹ ਸਾਡੇ ਵੀਜ਼ਿਆਂ ਕਰਕੇ ਟਿਕੀ ਹੋਈ ਹੈ। ਸਹੀ ਵਧੀਆ।
ਜਿਹਨੇ ਜਾਣਾ ਵੀਜ਼ਾ ਹੀ ਨਹੀਂ ਲੱਗਣਾ। ਜਦੋਂ ਜਦੋਂ ਉੱਥੇ ਜਾ ਕੇ ਵਰਕ ਪਰਮਿਟ 'ਚ ਕਨਵਰਟ ਹੀ ਨਹੀਂ ਹੋਣਾ ਤਾਂ ਹੁਣ ਟੂਰਿਸਟ ਵੀਜ਼ੇ ਤੇ ਜਾ ਕੇ ਬੰਦੇ ਨੇ ਕਰਨਾ ਕੀ ਹੈ?
ਨਹੀਂ ਨਹੀਂ ਨਹੀਂ, ਵੀਜ਼ਾ ਨਹੀਂ ਬੰਦ ਕੀਤਾ।
ਕਿੰਨੇ ਕੁ ਲੋਕ ਹੈ ਜਿਹੜੇ ਘੁੰਮਣ ਵਾਲੇ ਜਾਂਦੇ ਆ?
ਕਿਹਨੇ ਕਿਹਾ ਵਰਕ ਪਰਮਿਟ, ਕਿਹਨੇ ਕਿਹਾ ਵਰਕ ਪਰਮਿਟ ਚ ਕਨਵਰਟ ਨਹੀਂ ਹੋਣਾ?
ਹਰ ਥਾਂ ਖਬਰਾਂ ਨੇ।
ਅਸੀਂ ਵਾਰ-ਵਾਰ ਤੁਹਾਨੂੰ ਕਹਿੰਦੇ ਆ ਕਿ ਏਜੰਟਾਂ ਕੋਲੇ ਜਾਣਾ ਹੈ ਤਾਂ ਸੋਚ ਸਮਝ ਕੇ ਜਾਇਆ ਕਰੋ, ਆਪਣਾ ਦਿਮਾਗ ਆਪ ਵਰਤਿਆ ਕਰੋ। ਕੋਈ ਇੰਟਰਵਿਊ ਦੇਖ ਕੇ ਜਾਂ ਕਿਤੇ ਇਸ਼ਤਿਹਾਰ ਪੜ੍ਹ ਕੇ, ਬੋਰਡ ਪੜ੍ਹ ਕੇ ਗੱਲਾਂ 'ਚ ਨਾ ਆਇਆ ਕਰੋ। ਪਿਛਲੇ ਇੱਕ ਸਾਲ ਤੋਂ ਕੈਨੇਡਾ ਦੇ ਹਾਲਾਤਾਂ ਤੋਂ ਬਾਅਦ ਜੋ ਕੁਝ ਵਾਪਰਿਆ ਉਹ ਤੁਸੀਂ ਸਾਰੇ ਜਾਣਦੇ ਹੋ। ਫਿਰ ਵੀ ਏਜੰਟ ਕੈਨੇਡਾ ਕੈਨੇਡਾ ਕਹਿਣ ਦਾ ਖਹਿੜਾ ਨਹੀਂ ਛੱਡ ਰਹੇ। ਕੀ ਇਹ ਠੱਗੀ ਹੈ ਕਿ ਜੇ ਵੀਜ਼ੇ ਹੀ ਨਹੀਂ ਆ ਰਹੇ, ਜੇ ਉਹ ਕੰਟਰੀ ਬੁਲਾਉਣਾ ਹੀ ਨਹੀਂ ਚਾਹ ਰਹੀ, ਫਿਰ ਤੁਸੀਂ ਕੈਨੇਡਾ ਕੈਨੇਡਾ ਕਰਕੇ ਜਿਵੇਂ ਜਲੰਧਰ ਦੇ ਅੱਡੇ ਤੇ ਬੱਸਾਂ ਵਾਲੇ ਕਰਦੇ ਆ ਕਿ ਆਜੋ ਆਜੋ ਅੰਮ੍ਰਿਤਸਰ, ਅੰਮ੍ਰਿਤਸਰ ਦੀ ਬੱਸ ਹੈ, ਲੁਧਿਆਣਾ ਲੁਧਿਆਣਾ, ਉਵੇਂ ਕੈਨੇਡਾ ਕੈਨੇਡਾ ਛੱਡ ਹੀ ਨਹੀਂ ਰਹੇ। ਅੱਜ Ishpreet Singh ਹੋਣੇ, ਜਿਨ੍ਹਾਂ ਨਾਲ ਪਹਿਲਾਂ ਵੀ ਇੰਟਰਵਿਊਜ਼ ਕਰਦੇ ਰਹੇ ਹਾਂ, India to Abroad ਜਲੰਧਰ ਦੀ ਇਹ ਕੰਪਨੀ, ਜਿਹੜਾ ਇਹ ਦਾਅਵਾ ਕਰਦੇ ਰਹੇ ਹੈ ਕਿ ਅਸੀਂ ਬਹੁਤ ਥੋੜ੍ਹੇ ਪੈਸਿਆਂ 'ਚ ਲੋਕਾਂ ਦੇ ਵੀਜ਼ੇ ਲਵਾਏ, ਅਸੀਂ ਪਲੰਬਰ, ਏਸੀ ਮਕੈਨਿਕਾਂ ਨੂੰ ਵੀ ਕੈਨੇਡਾ ਪਹੁੰਚਾਤਾ ਸੀ। ਅੱਜ ਉਹਨਾਂ ਨੂੰ ਇਸ ਕਟਹਿਰੇ 'ਚ ਖੜਾ ਕੀਤਾ ਹੈ। ਅੱਜ ਉਹਨਾਂ ਨੂੰ ਸਾਹਮਣੇ ਬਿਠਾ ਕੇ ਪੁੱਛਾਂਗੇ ਕਿ ਆਖਰ ਪੰਜਾਬ ਦੇ ਏਜੰਟਸ ਇਹ ਗੰਦ ਕਿਉਂ ਪਾ ਰਹੇ ਹੈ। ਇਸ਼ਪ੍ਰੀਤ ਜੀ, ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਮੱਕੜ ਭਾਜੀ। ਭਾਜੀ ਗੰਦ ਇਨ ਦਾ ਸੈਂਸ ਗੰਦ ਕਿਵੇਂ ਪਾ ਰਹੇ ਨੇ ਉਹ? ਤਾਂ ਲੋਕਾਂ ਦਾ ਭਲਾ ਕਰ ਰਹੇ ਨੇ।
ਇਹ ਇਹ ਕੀ ਤਮਾਸ਼ਾ ਹੈ ਭਾਜੀ, ਮੈਨੂੰ ਇਹ ਗੱਲ ਦਾ ਜਵਾਬ ਦਿਓ। ਜਦੋਂ ਕੈਨੇਡਾ ਦੇ ਚੇਂਜਸ ਹੋ ਗਏ, ਪਤਾ ਹੈ ਮੂਹਰੇ ਇਲੈਕਸ਼ਨ ਆ ਰਹੇ ਹੈ, ਸਟ੍ਰਿਕਟ ਹੋ ਗਏ ਉਹਨਾਂ ਦੇ ਲਾਜ਼, ਇਹ ਕਿਹਾ ਜਾ ਰਿਹਾ ਕਿ ਕੈਨੇਡਾ ਬੰਦ ਹੈ, ਤੁਸੀਂ ਕੈਨੇਡਾ ਕੈਨੇਡਾ ਕਿਉਂ ਕਰ ਰਹੇ ਹੋ?
ਹੂੰ ਬੰਦ ਕਦੀ ਵੀ ਨਹੀਂ ਹੋ ਸਕਦਾ ਜੀ। ਉਹਨਾਂ ਨੇ ਆਪਣੀ ਕੰਟਰੀ ਕਿੱਦਾਂ ਚਲਾਣੀ ਹੈ, ਕਿੰਨੇ ਪਰਸੈਂਟ ਜਿਹੜੀ ਇਕਨੋਮੀ ਹੈ ਇਹ ਸਾਡੇ ਵੀਜ਼ਿਆਂ ਕਰਕੇ ਟਿਕੀ ਹੋਈ ਹੈ। ਇਹ ਕੰਟਰੀਆਂ ਦੇ ਇੰਨੇ ਜਿਹੜੇ ਖਰਚੇ ਹੁੰਦੇ ਨੇ, ਆ ਇੱਕ ਇਹ ਵੀ ਪਾਰਟ ਹੈਗਾ ਜਿੱਥੋਂ ਉਹਨਾਂ ਨੇ ਆਪਣੇ ਖਰਚੇ ਨੂੰ ਚਲਾਣੇ ਹੁੰਦੇ ਨੇ। ਜੇ ਸਟ੍ਰਿਕਟ ਹੋਈ ਹੈ ਉਹਦੇ 'ਚ ਤਾਂ ਵਧੀਆ ਗੱਲ ਹੈ। ਸਟ੍ਰਿਕਟ ਆਪਾਂ ਕੋਈ ਵੀ ਚੀਜ਼ ਰੂਲ ਸਾਡੇ ਇੱਥੇ ਆਪਾਂ ਟ੍ਰੈਫਿਕ ਰੂਲਸ ਕਹਿ ਦਈਏ ਸਟ੍ਰਿਕਟ ਹੋਏ ਨੇ, ਉਹਦੇ 'ਚ ਕੀ ਬੈਨੀਫਿਟ ਹੋਏਗਾ? ਲੋਕਾਂ ਦੇ ਐਕਸੀਡੈਂਟ ਘੱਟ ਜਾਣਗੇ,
ਵਧੀਆ ਉਹਨਾਂ ਵਾਸਤੇ ਹੈ ਨਾ, ਵਧੀਆ ਉਹਨਾਂ ਵਾਸਤੇ, ਸਾਡੇ ਵਾਸਤੇ ਕਿਵੇਂ ਵਧੀਆ?
ਸਾਡੇ ਵਾਸਤੇ ਹੀ ਵਧੀਆ।
ਜਿਹਨੇ ਜਾਣਾ ਵੀਜ਼ਾ ਹੀ ਨਹੀਂ ਲੱਗਣਾ ਜਦੋਂ।
ਨਹੀਂ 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 ਵੀਜ਼ਾ ਨਹੀਂ ਬੰਦ ਕੀਤੇ। ਸਟ੍ਰਿਕਟ ਇਨ ਦਾ ਸੈਂਸ ਜਿਹੜਾ ਤੁਹਾਨੂੰ ਨਜ਼ਰ ਆਉਂਦੇ ਹੁੰਦੇ ਸੀ ਨਾ ਆਫਟਰ ਵੀਜ਼ਾ ਵਾਲੇ, ਆ ਲੜੀਆਂ ਲੈ ਕੇ ਖੜੇ ਹੁੰਦੇ ਸੀ, ਢੇਰੀ ਲਾਈ ਪਈ ਹੈ ਟੇਬਲ ਤੇ, ਮੇਰੇ ਕੈਨੇਡਾ ਵੀਜ਼ੇ ਲੱਗ ਗਏ, ਉਹ ਤੁਹਾਨੂੰ ਨਜ਼ਰ ਨਹੀਂ ਆਣਗੇ ਹੁਣ। ਹੁਣ ਤਾਂ
ਕਿਉਂ? ਉਹਨਾਂ ਤੋਂ ਕੀ ਦਿੱਕਤ? ਆਫਟਰ ਵੀਜ਼ਾ ਵਾਲਿਆਂ ਨੇ ਤਾਂ ਇੱਕ ਗੱਲ ਸੌਖੀ ਕੀਤੀ ਨਾ ਕਿ ਪਹਿਲਾਂ ਕੋਈ ਪੈਸਾ ਨਹੀਂ ਦੇਣਾ।
ਹੂੰ
ਏਜੰਟਾਂ ਕੋਲੇ ਬੰਦਾ ਜਾਂਦਾ ਸੀ, ਪੈਸਾ ਦਿੰਦਾ ਸੀ, ਵੀਜ਼ਾ ਲੱਗਦਾ ਨਹੀਂ ਸੀ, ਪੈਸਾ ਮਰ ਜਾਂਦਾ ਸੀ ਬੰਦੇ ਦਾ। ਹੁਣ ਆਫਟਰ ਵੀਜ਼ਾ ਦੇ ਵਿੱਚ ਅਗਲਾ ਕਹਿੰਦਾ ਠੀਕ ਹੈ ਵੀਜ਼ਾ ਆਊਗਾ ਤਾਂ ਦੇ ਦੂੰਗਾ, ਨਹੀਂ ਤਾਂ ਨਹੀਂ ਦੇਊਂਗਾ ਪੈਸਾ।
ਜੀ ਅੱਛਾ, ਵੀਜ਼ਾ ਆਉਣ ਤੇ ਫਿਰ ਲੱਖਾਂ ਰੁਪਏ ਦੇ ਦੇਗਾ ਬੰਦਾ, ਤੇ ਉਹੀ ਤਾਂ ਮੈਂ ਕਹਿ ਰਿਹਾ ਆਫਟਰ ਵੀਜ਼ਾ ਵਾਲੇ ਕਿਵੇਂ ਬੰਦ ਹੋ ਗਏ ਨੇ, ਕਿਉਂਕਿ ਇਹ ਜਿਹਨੇ ਲੱਖਾਂ ਰੁਪਏ ਲੈਣਾ, ਜਿਹਨੇ ਪੰਦਰਾਂ ਲੱਖ ਦਸ ਲੱਖ ਲੈਣਾ, ਉਹ ਕੀ ਕਰੇਗਾ?
ਫਿਰ ਕੀ ਕਰੂਗਾ ਬੰਦਾ?
ਉਹ ਤੁਹਾਡੇ ਕੋਲ ਦਸ ਤੋਂ ਪੰਦਰਾਂ ਲੱਖ ਕਿਹੜਾ ਬੰਦਾ ਦੇਗਾ ਜਿਹਨੂੰ ਪਤਾ ਮੇਰੀ ਫਾਈਲ 'ਚ ਕਾਗਜ਼ ਹੀ ਨਹੀਂ ਹੈਗੇ।
ਦੋ ਚਾਰ ਲੱਖ ਰੁਪਈਆ ਵੀਜ਼ਾ ਲੱਗਣ ਤੋਂ ਬਾਅਦ ਜਵਾਕ ਉੱਥੇ ਪਹੁੰਚ ਜੂ, ਉਹ ਐਕਸਟਰਾ ਦਿੱਤਾ ਚੰਗਾ ਹੈ ਕਿ ਜਿਹਦੇ ਕੋਲ ਵੀਜ਼ਾ ਲੱਗਿਆ ਹੀ ਨਹੀਂ ਉਹਦੇ ਕੋਲ ਪੰਜ ਲੱਖ ਫਸ ਗਿਆ, ਫਿਰ ਥਾਣਿਆਂ 'ਚ ਪਹੁੰਚੇ ਉਹ ਚੰਗਾ ਹੈ?
ਤੁਸੀਂ ਇਹ ਦੱਸੋ, ਤੁਸੀਂ ਪੱਚੀ ਹਜ਼ਾਰ ਪਹਿਲਾਂ ਦੇ ਕੇ ਖੁਸ਼ ਹੋ ਕਿ ਆਫਟਰ ਵੀਜ਼ਾ ਪੱਚੀ ਲੱਖ ਦੇ ਕੇ ਖੁਸ਼ ਹੋ?
ਨਹੀਂ, ਜੇ ਬੰਦਾ ਪਹੁੰਚੂਗਾ ਤਾਂ ਫਾਇਦਾ ਨਾ।
ਨਹੀਂ,
ਪੱਚੀ ਹਜ਼ਾਰ ਤੇ ਪੱਚੀ ਲੱਖ 'ਚ ਤਾਂ ਫਰਕ ਹੈ ਨਾ, ਇੰਨਾ ਥੋੜੀ ਫਰਕ ਹੈ ਵੀ ਤੁਸੀਂ ਪੱਚੀ ਹਜ਼ਾਰ ਚ ਲਵਾਉਂਦੇ ਹੋ ਤੇ ਉਹ ਪੱਚੀ ਲੱਖ ਚ ਲਵਾਉਂਦੇ ਆ।
ਹਾਂਜੀ ਹਾਂਜੀ, ਤੇ ਬਿਲਕੁਲ ਹੈਗਾ ਜੀ।
ਬਿਲਕੁਲ ਨਹੀਂ ਹੈ।
ਤੇ ਤੁਹਾਨੂੰ ਕੀ ਕਿਸ ਤਰ੍ਹਾਂ ਪ੍ਰੂਫ ਦੇ?
ਬਿਲਕੁਲ ਨਹੀਂ ਹੈ। ਇਹ ਤੁਹਾਡੀ ਫੀਸ ਹੈ, ਜਿਹੜੀ ਐਮਬੈਸੀ ਫੀਸ ਜੀ ਆਈ ਸੀ ਜਾਣੀ ਹੈ, ਉਹ ਤਾਂ ਜਾਣੀ ਜਾਣੀ ਹੈ ਨਾ।
ਹਾਂਜੀ ਸਰ, ਮੈਂ ਗੱਲ ਕਰ ਰਿਹਾ ਟੂਰਿਸਟ ਵੀਜ਼ਾ ਦੀ। ਟੂਰਿਸਟ ਵੀਜ਼ਾ ਚ ਐਮਬੈਸੀ ਫੀਸ ਜਾਣੀ ਹੈ ਤੇ ਉਸ ਤੋਂ ਬਾਅਦ ਜੋ ਕੰਸਲਟੈਂਟ ਦੀ ਫੀਸ ਹੈ ਜੋ ਅਸੀਂ ਚਾਰਜ ਕਰਦੇ ਹਾਂ, ਉਹ ਸਾਡਾ ਫੇਮਸ ਹੈ। ਅਸੀਂ ਲੱਖਾਂ ਨਹੀਂ ਹਜ਼ਾਰਾਂ 'ਚ ਵੀਜ਼ਾ ਲਗਵਾ ਕੇ ਦਿੰਦੇ ਹਾਂ। ਮੈਂ ਉਸ ਕੈਟਾਗਰੀ ਦੀ ਗੱਲ ਕਰਾਂ ਜਿਹੜੇ ਏਜੰਟ ਕਹਿੰਦੇ ਸੀਗੇ ਸਾਰੇ ਪੈਸੇ ਆਫਟਰ ਵੀਜ਼ਾ, ਉਹ ਕੀ ਕਰਦੇ ਸੀ? ਫੇਕ ਡਾਕੂਮੈਂਟਸ ਲਗਾਏ ਜਾਂਦੇ ਸੀਗੇ। ਇੱਕ ਨਾਰਮਲ ਪ੍ਰੋਫਾਈਲ ਨੂੰ ਬਹੁਤ ਵੱਡਾ ਦਿਖਾਇਆ ਜਾਂਦਾ ਸੀ ਕਿ ਬੜੀ ਕਰੋੜਾਂ ਦੀ ਪ੍ਰਾਪਰਟੀ ਹੈ, ਕਰੋੜਾਂ ਦਾ ਬਿਜ਼ਨਸ ਹੈ। ਉਹਨਾਂ ਤੇ ਸਟ੍ਰਿਕਟ ਹੋਇਆ ਕੈਨੇਡਾ, ਉਹਨਾਂ ਦੇ ਵੀਜ਼ੇ ਦੇਣੇ ਬੰਦ ਕੀਤੇ ਨੇ। ਜਿਹੜੇ ਜੈਨੂਅਨ ਕੇਸ, ਜਿਵੇਂ ਜੋ ਇੱਕ ਜੈਨੂਅਨ ਪ੍ਰੋਫਾਈਲ ਹੈ, ਜੋ ਓਰੀਜਨਲ ਡਾਕੂਮੈਂਟਸ ਆਪਾਂ ਲਗਾਉਂਦੇ ਆ, ਉਹ 'ਤੇ ਅੱਜ ਵੀ ਵੀਜ਼ੇ ਆ ਰਹੇ ਨੇ। ਤੁਸੀਂ ਸਾਡਾ ਪੇਜ ਚੈੱਕ ਕਰ ਸਕਦੇ ਹੋ, ਅੱਜ ਵੀ ਅਸੀਂ ਰੋਜ਼ ਵੀਜ਼ੇ ਸਾਡੇ ਲੱਗਦੇ ਪਏ ਹੈਗੇ ਨੇ। ਸਾਡੇ ਵੀਜ਼ੇ ਬੰਦ ਨਹੀਂ ਹੋਏ, ਸਾਡੇ ਵੀਜ਼ੇ ਰੋਜ਼ ਆ ਰਹੇ ਨੇ। ਉਹ ਵੀ ਨਾਰਮਲ ਤੋਂ ਨਾਰਮਲ ਪ੍ਰੋਫਾਈਲ, ਜੇ ਕੋਈ ਪੰਜ ਸੌ ਰੁਪਏ ਦਿਹਾੜੀ ਕਮਾਉਂਦਾ ਹੈਗਾ, ਕਿਸੇ ਦੀ ਦਸ ਹਜ਼ਾਰ ਦੀ ਤਨਖਾਹ ਹੈ।
ਹੂੰ ਜਦੋਂ ਉੱਥੇ ਜਾ ਕੇ ਵਰਕ ਪਰਮਿਟ 'ਚ ਕਨਵਰਟ ਹੀ ਨਹੀਂ ਹੋਣਾ, ਤਾਂ ਹੁਣ ਟੂਰਿਸਟ ਵੀਜ਼ੇ ਤੇ ਜਾ ਕੇ ਬੰਦੇ ਨੇ ਕਰਨਾ ਕੀ ਹੈ? ਕਿੰਨੇ ਕੁ ਲੋਕ ਹੈ ਜਿਹੜੇ ਘੁੰਮਣ ਵਾਲੇ ਜਾਂਦੇ ਆ?
ਕਿਹਨੇ ਕਿਹਾ ਵਰਕ ਪਰਮਿਟ ਕਿਹਨੇ ਕਿਹਾ ਵਰਕ ਪਰਮਿਟ ਚ ਕਨਵਰਟ ਨਹੀਂ ਹੋਣਾ?
ਹਰ ਥਾਂ ਖਬਰਾਂ ਨੇ, ਵਲੌਗਰ ਕਹਿ ਰਹੇ ਆ, ਪੇਜ ਕਹਿ ਰਹੇ ਆ, ਚੈਨਲ ਕਹਿ ਰਹੇ ਆ, ਮੇਨ ਸਟ੍ਰੀਮ ਮੀਡੀਆ ਕਹਿ ਰਿਹਾ ਪੰਜਾਬ ਦਾ।
ਤੇ ਬਲੌਗਰ ਕਾਹਦੇ ਵਾਸਤੇ ਕਹਿ ਰਹੇ ਨੇ? ਵਿਊਜ਼ ਦੇ ਲਈ, ਕਿ ਵਿਊਜ਼ ਆ ਜਾਣ, ਚਾਰ ਪੈਸੇ ਆ ਜਾਣ ਸਾਨੂੰ ਸੋਸ਼ਲ ਮੀਡੀਆ ਤੋਂ। ਨੈਗੇਟਿਵਿਟੀ ਇੰਨੀ ਜ਼ਿਆਦਾ ਫੈਲਾਈ ਜਾ ਰਹੀ ਹੈ, ਇੰਨਾ ਗੰਦ ਪਾਇਆ ਜਾ ਰਿਹਾ। ਕੁਝ ਕੁ ਲੋਕ ਜਿਹੜੇ ਸਮਝਦਾਰ ਨੇ, ਜਿਹੜਾ ਰੀਅਲ ਅਸਲੀ ਖਬਰ ਤੁਹਾਡੇ ਤੱਕ ਆਮ ਜਨਤਾ ਤੱਕ ਪਹੁੰਚਾਉਂਦੇ, ਬਾਕੀ ਸਾਰੇ ਜਾਣੇ ਵਿਊਜ਼ ਦੇ ਲਈ ਫੇਕ ਨਿਊਜ਼ ਬਣਾ ਬਣਾ ਕੇ ਆਪਣੇ ਵੱਲੋਂ ਤਰੋੜ ਮਰੋੜ ਕੇ ਲੋਕਾਂ ਤੱਕ ਪਹੁੰਚਾ ਰਹੇ ਨੇ ਕਿ ਕੈਨੇਡਾ ਨੇ ਵਰਕ ਪਰਮਿਟ ਬੰਦ ਕਰਤਾ। ਕੈਨੇਡਾ ਨੇ ਜਿਵੇਂ ਕੋਵਿਡ ਦੇ ਟਾਈਮ ਤੇ ਆਨਲਾਈਨ ਸਿਸਟਮ ਸ਼ੁਰੂ ਕਰਤਾ ਸੀਗਾ ਕਿ ਭੀੜ ਇਕੱਠੀ ਨਾ ਹੋਵੇ, ਤੁਸੀਂ ਘਰ ਬੈਠੇ ਆਨਲਾਈਨ ਆਪਣਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਕੈਨੇਡਾ ਨੇ ਆਨਲਾਈਨ ਵਾਲਾ ਸਿਸਟਮ ਬੰਦ ਕੀਤਾ। ਵਰਕ ਪਰਮਿਟ ਤਾਂ ਅੱਜ ਵੀ ਤੁਸੀਂ ਬਾਰਡਰ ਤੇ ਜਾ ਕੇ ਆਪਣਾ ਵਰਕ ਪਰਮਿਟ ਲੈ ਸਕਦੇ ਹੋ।
ਤੁਹਾਨੂੰ ਫਿੱਟ ਬਹਿੰਦਾ ਨਾ ਤਾਂ ਤੁਸੀਂ ਕਹਿ ਰਹੇ ਹੋ।
ਨਹੀਂ, ਸਾਰਿਆਂ ਨੇ
ਤੁਸੀਂ ਚਾਹੁੰਦੇ ਹੋ ਕਿ ਬਹੁਤ ਸਾਰੇ ਲੋਕ ਆਉਣ ਇਸ ਗੱਲ ਦੇ ਨਾਲ, ਜਦੋਂ ਵੀਜ਼ਾ ਨਹੀਂ ਆਉਣਾ ਤਾਂ ਫਿਰ ਇੰਨੇ ਲੋਕਾਂ ਨੂੰ ਆਪਦੇ ਦਫ਼ਤਰ ਬੁਲਾਉਣ ਦਾ ਫਾਇਦਾ ਕੀ ਹੈ? ਉਹ ਪੱਚੀ ਹਜ਼ਾਰ ਜਿਹੜੀ ਫੀਸ ਲੈ ਰਹੇ ਹੋ, ਉਹਦਾ ਮਤਲਬ ਤਾਂ ਤਾਂ ਹੀ ਹੈ ਨਾ ਜੇ ਵੀਜ਼ਾ ਲੱਗੂਗਾ ਤਾਂ। ਜਦੋਂ ਵੀਜ਼ਾ ਹੀ ਨਹੀਂ ਲੱਗਣਾ ਤੇ ਫਿਰ ਉਹ ਪੱਚੀ ਹਜ਼ਾਰ, ਪੱਚੀ ਲੱਖ ਉਹ ਮੈਟਰ ਹੀ ਨਹੀਂ ਕਰ ਰਿਹਾ।
ਸਰ ਵੀਜ਼ਾ ਕਿਉਂ ਨਹੀਂ ਲੱਗਣਾ? ਮੈਂ ਕਹਿ ਰਿਹਾ ਸਾਡੇ ਰੋਜ਼ ਵੀਜ਼ੇ ਆ ਰਹੇ ਨੇ, ਵੀਜ਼ੇ ਆਣੇ ਨੇ, ਫੇਕ ਡਾਕੂਮੈਂਟਾਂ ਤੇ ਨਹੀਂ ਆਣੇ। ਜੇ ਤੁਸੀਂ ਫੇਕ ਡਾਕੂਮੈਂਟ ਹੈ ਜਿਨ੍ਹਾਂ ਦੇ ਵੀਜ਼ੇ ਲੱਗੇ ਵੀ ਹੋਏ ਨੇ ਨਾ, ਉਹ ਵੀ ਰਿਜੈਕਟ ਹੋ ਜਾਣੇ ਆ।
ਸਰਕਾਰ ਨੇ ਕਿਉਂ ਕਿਹਾ ਵੀ ਦਸ ਸਾਲ ਦਾ ਵੀਜ਼ਾ ਨਹੀਂ ਲੱਗਣਾ ਹੁਣ?
ਸਰਕਾਰ ਨੇ ਨਹੀਂ ਕਿਹਾ, ਹਜੇ ਇਸ ਤੇ ਬਹਿਸ ਚੱਲ ਰਹੀ ਹੈ।
ਕਿਹਨੇ ਕਿਹਾ?
ਬਹਿ ਨਹੀਂ, ਹਜੇ ਸਾਡਾ ਕੱਲ ਸਟਿੱਕਰ ਹੋ ਕੇ ਆਇਆ ਪਾਸਪੋਰਟ।
ਖਬਰ ਨਹੀਂ ਦੇਖੀ ਤੁਸੀਂ ਵੀ ਦਸ ਸਾਲ ਦਾ?
ਨਹੀਂ, ਖਬਰ ਦੇਖੀ ਹੈ, ਪਰ
ਪੰਜਾਬ ਦੇ ਹਰੇਕ ਚੈਨਲ ਤੇ ਸੀ, ਕੈਨੇਡਾ ਦੇ ਦਸ ਸਾਲ ਦਾ ਵੀਜ਼ਾ ਨਹੀਂ ਲੱਗਣਾ।
ਇਹ ਡਿਸਾਈਡ ਆਪਾਂ ਲੋਕ ਕਰ ਰਹੇ ਹਾਂ ਨਾ, ਕੈਨੇਡਾ ਨੇ ਤਾਂ ਨਹੀਂ ਕਿਹਾ ਨਾ, ਉਹਨਾਂ ਦੀ ਆਪਣੀ ਸਾਈਟ ਤੇ ਤਾਂ ਨਹੀਂ ਲਿਖਿਆ ਨਾ ਉਹਨਾਂ ਨੇ ਕਿ ਅਸੀਂ ਵੀਜ਼ਾ ਘਟਾ ਰਹੇ ਹਾਂ। ਇਹ ਤਾਂ ਆਪਾਂ ਹਿਊਮਰ ਫੈਲਾ ਰਹੇ ਹਾਂ। ਹੁਣ ਮੈਂ ਅੱਜ ਜਾ ਕਹਿ ਕੇ ਚੱਲ ਜਾ ਬਈ ਛੇ ਮਹੀਨੇ ਦਾ ਨਹੀਂ ਦੋ ਮਹੀਨੇ ਦਾ ਵੀਜ਼ਾ ਲੱਗਣਾ, ਮੇਰੀ ਗੱਲ ਨੂੰ ਸੱਚ ਮੰਨ ਲੈਣ, ਉਹ ਤਾਂ ਫਿਰ ਗਲਤ ਹੈ ਨਾ। ਕੈਨੇਡਾ ਨੇ ਨਹੀਂ ਹਜੇ ਕੁਝ ਐਸਾ ਅਨਾਉਂਸ ਕੀਤਾ, ਡਿਸਕਸ਼ਨ ਚੱਲ ਰਹੀ ਹੈ ਕਿ ਆਪਾਂ ਵੀਜ਼ਾ ਇੱਦਾਂ ਹੋ ਸਕਦਾ। ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਕੈਨੇਡਾ ਦਸ ਸਾਲ ਦਾ ਵੀਜ਼ਾ ਨਹੀਂ ਦਿੰਦਾ ਸੀਗਾ, ਉਦੋਂ ਛੇ ਮਹੀਨੇ ਦਾ, ਸਾਲ ਦਾ, ਤਿੰਨ ਮਹੀਨੇ ਦਾ ਵੀਜ਼ਾ ਲੱਗਦਾ ਹੁੰਦਾ ਸੀਗਾ। ਤੇ ਇਹ 'ਚ ਬਹੁਤ ਵੱਡੀ ਗੱਲ ਨਹੀਂ ਜੇਕਰ ਇੱਦਾਂ ਹੋ ਵੀ ਜਾਏਗਾ। ਜਿਹਨੇ ਘੁੰਮਣ ਜਾਣਾ ਉਹਦੇ ਵਾਸਤੇ ਛੇ ਮਹੀਨੇ ਦਾ ਵੀਜ਼ਾ ਬਹੁਤ ਹੈ,
ਘੁੰਮਣ ਕਿੰਨੇ ਕੁ ਲੋਕ ਜਾਂਦੇ ਆ? ਲੋਕ ਤਾਂ ਜ਼ਿਆਦਾਤਰ ਤਾਂ ਉਹੀ ਜਾਂਦੇ ਜਿਨ੍ਹਾਂ ਨੇ ਜਾ ਕੇ ਵਰਕ ਪਰਮਿਟ ਕਨਵਰਟ ਕਰਨਾ ਆਪਦਾ।
ਜਿਹਨੇ ਵਰਕ ਪਰਮਿਟ 'ਚ ਕਨਵਰਟ ਕਰਨਾ ਉਹਦੇ ਵਾਸਤੇ ਇੱਕ ਦਿਨ ਦਾ ਵੀਜ਼ਾ ਹੀ ਬਹੁਤ ਹੈ, ਉਹਨੇ ਕੀ ਕਰਨਾ ਦਸ ਸਾਲ ਦਾ ਵੀਜ਼ਾ।
ਹੁਣ ਤਾਂ ਮਾਂ ਪਿਓ ਹੁਣ ਸਫੀਸ਼ੀਐਂਟ ਵੀਜ਼ਾ ਮਿਲ ਰਿਹਾ ਉਹਨਾਂ ਨੂੰ ਛੇ ਮਹੀਨੇ ਦਾ, ਅਗਰ ਤੁਸੀਂ ਕਹਿ ਰਹੇ ਹੋ।
ਜਿਹੜੇ ਮਾਂ ਪਿਓ ਜਾ ਰਹੇ ਆ,
ਵੈਸੇ ਇਦਾਂ ਦਾ ਕੁਝ ਹੋਇਆ ਨਹੀਂ।
ਮੈਂ ਨਹੀਂ ਕਹਿ ਰਿਹਾ, ਥਾਂ ਥਾਂ ਤੇ ਖਬਰਾਂ, ਤੁਸੀਂ ਸ਼ਾਇਦ ਮੀਡੀਆ ਨਹੀਂ ਦੇਖਦੇ ਅੱਜ ਕੱਲ੍ਹ ਖਬਰਾਂ, ਤੁਸੀਂ ਬਿਜ਼ੀ ਰਹਿੰਦੇ ਹੋ ਵੀਜ਼ਿਆਂ 'ਚ। ਇਹ ਬਹੁਤ ਖਬਰ ਪ੍ਰਚਾਰੀ ਗਈ ਕਿ ਜਿਹੜੇ ਪਰਪਸ ਲਈ ਜਾਊਗਾ ਬੰਦਾ, ਵੀਜ਼ਾ ਅਪਲਾਈ ਕਰੂਗਾ ਵੀ ਵਿਆਹ ਹੈ, ਪੰਦਰਾਂ ਤਰੀਕ ਦਾ ਵਿਆਹ ਹੈ, ਉਨੇ ਕੁ ਦਿਨਾਂ ਦਾ ਹੀ ਵੀਜ਼ਾ ਮਿਲਣਾ, ਹੁਣ ਦਸ ਸਾਲ ਦਾ ਵੀਜ਼ਾ ਨਹੀਂ ਮਿਲਣਾ।
ਦੇਖੋ, ਤੁਹਾਡੀ ਗੱਲ 'ਚ ਇੱਕ ਇਹ ਪੁਆਇੰਟ ਸਹੀ ਹੈ ਕਿ ਟਰੈਵਲ ਪਲਾਨ ਜਿਹੜਾ ਆਪਾਂ ਲਿਖਿਆ ਹੋਏਗਾ ਨਾ ਕਿ ਆਪਾਂ ਇਸ ਤਰੀਕ ਨੂੰ ਉੱਥੇ ਟਰੈਵਲ ਕਰਨਾ, ਉਸ ਤਰੀਕ ਨੂੰ ਸਾਨੂੰ ਟਰੈਵਲ ਕਰਨਾ ਪਏਗਾ, ਅਦਰਵਾਈਜ਼ ਸਾਡਾ ਵੀਜ਼ਾ ਕੈਂਸਲ ਵੀ ਹੋ ਸਕਦਾ, immigration ਸਾਨੂੰ ਪ੍ਰੋਬਲਮ ਵੀ ਦੇ ਸਕਦੀ ਹੈ। ਅੱਧੀ ਗੱਲ ਸਹੀ ਹੁੰਦੀ, ਅੱਧੀ ਗਲਤ ਹੁੰਦੀ ਹੈ, ਬਟ ਹਜੇ ਇਸ ਟੌਪਿਕ ਤੇ ਬਹਿਸ ਚੱਲ ਰਹੀ ਹੈ।
ਤੁਸੀਂ ਦੱਸ ਦਿਓ ਸਹੀ ਗੱਲ ਤੁਹਾਨੂੰ।
ਸਹੀ ਗੱਲ ਇਹ ਹੈ ਕਿ ਇਹ ਹਜੇ ਇਸ ਤੇ ਇੱਥੇ ਲਾਗੂ ਨਹੀਂ ਹੋਇਆ, ਹਜੇ ਇਹ ਹੋਣਾ ਫਿਊਚਰ 'ਚ ਕੀ ਹੋਣਾ ਕੀ ਨਹੀਂ ਹੋਣਾ ਉਹ ਨਹੀਂ ਮੈਂ ਦੱਸ ਸਕਦਾ। ਹਾਂ, ਇਸ ਟੌਪਿਕ ਤੇ ਬਹਿਸ ਚੱਲ ਰਹੀ ਹੈ, ਹੋ ਗਿਆ ਤੇ ਤਾਂ ਵੀ ਵੈਲ ਐਂਡ ਗੁੱਡ ਹੈ। ਜੋ ਵੀ ਹੋਏਗਾ, ਕੈਨੇਡਾ ਅਗਰ ਕੋਈ ਵੀ ਰੂਲ ਜਿਹੜੇ ਲਾਗੂ ਕਰੇਗੀ ਉਹ ਸਾਡੇ ਬਿਹਤਰੀ ਲਈ ਕਰੇਗੀ। ਕੋਈ ਬਿਲਕੁਲ ਲੱਗ ਰਹੇ ਤੁਸੀਂ ਪੇਜ ਚੈੱਕ ਕਰੋ, ਰੋਜ਼ ਆ ਰਿਹਾ।
ਤੁਸੀਂ ਵੀਜ਼ੇ ਲਵਾ ਰਹੇ ਹੋ ਵਿਜ਼ਟਰ ਦੇ? ਆ ਰਹੇ ਆ ਵੀਜ਼ੇ? ਦਸ ਸਾਲ ਵਾਲਾ ਵੀਜ਼ਾ ਆਇਆ ਕੋਈ ਦਸ ਸਾਲ ਦਾ?
ਕੱਲ੍ਹ ਹੀ ਸਟਿੱਕਰ ਹੋ ਕੇ ਆਇਆ। ਬਿਲਕੁਲ, ਮੈਂ ਲੈ ਕੇ ਨਹੀਂ ਆਇਆ ਤਾਂ ਦਿਖਾ ਦਿੱਤਾ ਤੁਹਾਨੂੰ ਪਾਸਪੋਰਟ।
ਨਹੀਂ, ਤੁਹਾਨੂੰ ਦਿਖਾਣਾ ਪੈ ਜਾਣਾ ਇਹ।
ਮੈਂ ਦਿਖਾ ਦਾਂਗਾ, ਮੈਂ ਆਫਿਸ ਪਹੁੰਚ ਕੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਫੋਟੋ ਖਿੱਚ ਕੇ ਭੇਜਾਂਗਾ।
ਮੈਂ ਇਸ ਇੰਟਰਵਿਊ ਦੇ ਵਿੱਚ ਐਡ ਕਰ ਸਕਦਾ ਔਰ ਮੈਨੂੰ ਭੇਜਣਾ ਪੈਣਾ ਤੁਹਾਨੂੰ ਇਹ ਜਿਹੜਾ ਦਸ ਸਾਲ ਦਾ ਤੁਸੀਂ ਕਹਿ ਰਹੇ ਹੋ, ਕਿਉਂਕਿ ਇਹ ਗੁੰਮਰਾਹ ਕਰਨ ਵਾਲੀ ਗੱਲ ਹੈ, ਝੂਠ ਬੋਲਣ ਵਾਲੀ ਗੱਲ ਹੈ।
ਬਿਲਕੁਲ ਕਰ ਲਿਓ। ਬਿਲ ਬਿਲਕੁਲ ਸਰ ਕਹਿ ਰਿਹਾ, ਬਿਲਕੁਲ ਗੁੰਮਰਾਹ ਨਹੀਂ ਕਰ ਰਿਹਾ। ਮੈਂ ਇੱਕ ਦੀ ਜਗ੍ਹਾ ਤੇ ਦੋ ਭੇਜ ਦਾਂਗਾ
ਇੱਥੇ ਬੈਠ ਕੇ ਝੂਠ ਬੋਲੋਗੇ, ਲੋਕ ਸੱਚ ਤੇ ਸੱਚ ਤੇ ਝੂਠ ਤੇ ਝੂਠ ਦਾ ਨਿਤਾਰਾ ਕਰ ਲੈਂਦੇ ਆ।
ਜੀ। ਬਿਲਕੁਲ ਸਹੀ,
ਇਹ ਐ ਨਹੀਂ ਕਰਨਗੇ, ਤੁਹਾਡੇ ਦਫ਼ਤਰ ਆ ਕੇ ਕਰ ਲੈਣਗੇ ਉਹ
ਮੈਂ ਸਰ ਇੱਕ ਦੀ ਜਗ੍ਹਾ ਦੋ ਵੀਜ਼ੇ ਭੇਜ ਦਾਂਗਾ।
ਦਸ ਸਾਲ ਦਾ ਵੀਜ਼ਾ।
ਹਾਂਜੀ ਹਾਂ
ਫਿਰ ਇਹ ਗੱਲਾਂ ਜੇ ਤੁਸੀਂ ਕਹਿ ਰਹੇ ਹੋ ਆਇਆ, ਇੱਕ ਪਾਸੇ ਇੰਨਾ ਪ੍ਰਚਾਰ ਹੈ ਵੀ ਇਹ ਨਹੀਂ ਹੋਣਾ, ਇੰਨਾ ਫਰਕ ਕਿਵੇਂ ਹੈ ਗੱਲ ਦੇ ਵਿੱਚ?
ਸਰ, ਬਲੌਗਰਸ ਹੋ ਗਏ, ਮੀਡੀਆ ਵਾਲੇ ਹੋ ਗਏ, ਇਹ ਨੈਗੇਟਿਵਿਟੀ ਨੂੰ ਜ਼ਿਆਦਾ ਹਾਈਲਾਈਟ ਕਰਦੇ ਨੇ। ਤੁਹਾਨੂੰ ਹੀ ਪਤਾ ਨਿਊਜ਼ ਕਿਹੜੀ ਵਾਇਰਲ ਹੁੰਦੀ ਹੈ, ਨੈਗੇਟਿਵ ਨਿਊਜ਼ ਵਾਇਰਲ ਹੋਏਗੀ। ਕਦੀ ਇਹ ਕੋਈ ਬਹੁਤ ਮਾਰ ਮਾਰ ਕਟਾਈ ਹੋ ਗਈ, ਇਹ ਵਾਇਰਲ ਹੋ ਜਾਏਗੀ।
ਹੂੰ ਜਦੋਂ ਕੁਝ ਹੋਰ ਨਹੀਂ ਮਿਲਦਾ ਮੀਡੀਆ ਵੱਲ ਆ ਜਾਂਦੇ ਹੋ ਤੁਸੀਂ, ਮੀਡੀਆ ਐਂ ਕਰਦਾ, ਮੀਡੀਆ ਉਹ ਕਰਦਾ।
ਸਰ ਤੁਹਾਨੂੰ ਪਤਾ ਹੀ ਹੈ ਅਖਬਾਰਾਂ 'ਚ
ਏਜੰਟ ਕੀ ਕਰਦੇ ਨੇ?
ਏਜੰਟ, ਦੇਖੋ ਹਰ ਟ੍ਰੇਡ ਦੇ ਵਿੱਚ ਸਾਰੇ ਸਹੀ ਨਹੀਂ ਹੁੰਦੇ, ਸਾਰੇ ਗਲਤ ਵੀ ਨਹੀਂ ਹੁੰਦੇ।
ਹੂੰ ਫਿਰ ਸਾਰੇ ਮੀਡੀਆ ਨੂੰ ਨਾ ਨਾ ਕਹੋ ਤੁਸੀਂ,
ਮੈਂ ਸਾਰੇ ਮੀਡੀਆ ਨੂੰ ਨਹੀਂ ਕਹਿ ਰਿਹਾ, ਬਟ ਮੀਡੀਆ ਥੋੜਾ ਚਟਪਟਾ ਹਾਈਲਾਈਟ ਕਰਕੇ ਗੱਲ ਜ਼ਰੂਰ ਕਰਦਾ ਹੈ।
ਏਜੰਟ ਵੀ ਠੱਗੀਆਂ ਕਰਦੇ ਆ। ਜੇ ਮੀਡੀਆ ਚਟਪਟਾ ਹੈ ਤਾਂ ਏਜੰਟ ਵੀ ਠੱਗੀਆਂ ਕਰਦੇ।
ਉਹ ਫਿਰ ਸਰ ਟ੍ਰੇਡ 'ਚ, ਹਰ ਟ੍ਰੇਡ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ, ਬਟ ਆਪਾਂ ਸਹੀ
ਕੀ ਜੋ ਤੁਹਾਨੂੰ ਸੂਟ ਕਰਦਾ ਤੁਸੀਂ ਉਹ ਪ੍ਰਮੋਟ ਨਹੀਂ ਕਰਦੇ?
ਕਰਦੇ ਹਾਂ ਜੀ।
ਕੀ ਤੁਸੀਂ ਹੁਣੇ ਤੁਸੀਂ ਗੱਲ ਕਰ ਰਹੇ ਸੀ ਕਿ ਜਪਾਨ ਜਾ ਸਕਦੇ ਆ ਲੋਕ, ਤਾਂ ਤੁਸੀਂ ਚਾਹੁੰਦੇ ਹੋ ਕਿ ਹੁਣ ਕੈਨੇਡਾ ਛੱਡ ਕੇ ਲੋਕ ਜਪਾਨ ਜਾਣਾ ਸ਼ੁਰੂ ਕਰ ਦੇਣ, ਕਿਉਂ?
ਜੀ ਸਰ, ਮੈਂ ਨਹੀਂ ਚਾਹੁੰਦਾ, ਮੈਂ ਇੱਕ ਆਪਸ਼ਨ ਦੇ ਰਿਹਾ ਕਿ ਆਪਾਂ ਜਪਾਨ ਵੀ ਜਾ ਸਕਦੇ ਹਾਂ। ਜਪਾਨ ਇੱਕ ਐਸੀ ਕੰਟਰੀ ਜਿੱਥੇ ਬਜ਼ੁਰਗਾਂ ਦੀ ਗਿਣਤੀ ਜ਼ਿਆਦਾ ਹੈ, ਯੰਗਸਟਰ ਹੈ ਨਹੀਂ। ਉੱਥੇ ਡਿਮਾਂਡ ਬਹੁਤ ਹੈ ਕਿ ਸਾਡੇ ਕੋਲ ਯੰਗਸਟਰ ਆਉਣ, ਇੱਥੇ ਆ ਕੇ ਕੰਮ ਕਰਨ, ਔਰ ਕੰਮ ਦੀ ਉੱਥੇ ਕਮੀ ਨਹੀਂ। ਅਗਰ ਆਪਾਂ ਕੈਨੇਡਾ ਨਾਲ ਹੀ ਕੰਪੇਅਰ ਕਰਦੇ ਹਾਂ ਨਾ, ਮੈਂ ਵੈਸੇ ਕੈਨੇਡਾ ਨੂੰ ਨੈਗੇਟਿਵ ਨਹੀਂ ਕਰ ਰਿਹਾ, ਆਪਾਂ ਜੇ ਕੈਨੇਡਾ ਨਾਲ ਕੰਪੇਅਰ ਕਰਦੇ ਹਾਂ, ਕੈਨੇਡਾ ਤੋਂ ਜ਼ਿਆਦਾ ਕਮਾਈ ਹੈ ਉੱਥੇ। ਤਿੰਨ ਤੋਂ ਚਾਰ ਲੱਖ ਰੁਪਏ ਉੱਥੇ ਬਣਦਾ ਆਮ ਬੰਦੇ ਦਾ, ਇੰਨਾ ਕਮਾ ਲੈਂਦਾ ਬੰਦਾ ਉੱਥੇ। ਤੇ ਦੱਸੋ ਉੱਥੇ ਨਾਲ ਲਿਵਿੰਗ ਐਕਸਪੈਂਸ ਘੱਟ ਹੈ। ਹੁਣ ਕੈਨੇਡਾ 'ਚ ਲਿਵਿੰਗ ਐਕਸਪੈਂਸ ਕਿੰਨਾ, ਜੇ ਬੰਦਾ ਜਾਏਗਾ ਪਹਿਲਾਂ ਉਹਨੂੰ ਲੱਖ ਰੁਪਏ ਦਾ ਘੱਟੋ ਘੱਟ ਦਾ ਲਿਵਿੰਗ ਐਕਸਪੈਂਸ ਆ ਜਾਂਦਾ।
ਉਸ ਤੋਂ ਬਾਅਦ ਜਪਾਨ 'ਚ ਉਹੀ ਚਾਲੀ ਪੰਜਾਹ ਹਜ਼ਾਰ ਰੁਪਏ ਲਿਵਿੰਗ ਐਕਸਪੈਂਸ ਹੈ।
ਕੰਮ ਕੀ ਨੇ, ਕਿਹੜੀ ਫੀਲਡ 'ਚ ਕੰਮ ਮਿਲੂਗਾ? ਹੁਣ ਇਹ ਕਿਹਨੂੰ ਪਤਾ ਹੈ?
ਸਰ ਹਰ
ਕੋਈ ਪਲੰਬਰ ਬੈਠਾ ਹੈ, ਮਕੈਨਿਕ ਬੈਠਾ ਹੈ। ਕੈਨੇਡਾ ਦਾ ਤਾਂ ਤੁਸੀਂ ਇਹ ਰੌਲਾ ਪਾ ਪਾ ਕੇ ਥੱਕ ਗਏ ਵੀ ਸਕਿਲਡ ਬੰਦੇ ਜਾਓ, ਇੱਥੇ ਕੌਣ ਜਾਊਗਾ?
ਸਰ ਸਕਿਲਡ ਬੰਦੇ ਦੀ ਹਰ ਕੰਟਰੀ 'ਚ ਡਿਮਾਂਡ ਹੈ। ਇੱਥੇ ਵੀ ਸਕਿਲਡ ਦੀ ਬਹੁਤ ਡਿਮਾਂਡ ਹੈ। I T field 'ਚ ਬੰਦੇ ਬਹੁਤ ਚਾਹੀਦੇ ਨੇ, ਟੀਚਰ ਦੀ ਗੱਲ ਕਰ ਲਓ, ਨਰਸ ਦੀ ਗੱਲ ਕਰ ਲਓ, ਹਰ ਤਰ੍ਹਾਂ ਦੀ ਡਿਮਾਂਡਿੰਗ 'ਚ ਹੈਗਾ, ਕਿਉਂਕਿ ਹੁਣ ਬੰਦੇ ਘੱਟ ਹੈ, ਕੰਮ ਉੱਥੇ ਬਹੁਤ ਹੈ ਪਰ ਬੰਦੇ ਕਰਨ ਵਾਸਤੇ ਹੈ ਨਹੀਂ। ਇਸ ਕਰਕੇ ਹਰ ਫੀਲਡ ਦੇ ਵਿੱਚ ਉੱਥੇ ਬੰਦੇ ਚਾਹੀਦੇ ਨੇ, ਕੰਮ ਦੀ ਕੋਈ ਟੈਨਸ਼ਨ ਨਹੀਂ।
ਕੈਨੇਡਾ ਜਿੱਥੇ ਕੰਮ ਨਹੀਂ, ਜਿੱਥੇ ਕਦਰ ਨਹੀਂ, ਜਿੱਥੇ ਡੈਪੂਟੇਸ਼ਨ ਹੋ ਰਹੀ ਹੈ, ਉਸ ਕੈਨੇਡਾ ਜਾ ਕੇ ਲੈਣਾ ਕੀ ਹੈ?
ਸਰ ਆਪਾਂ ਪਟਿਆਲਾ ਬੈਠੇ ਹਾਂ ਅੱਜ, ਪੰਜਾਬ ਦਾ ਹਿੱਸਾ ਹੈ, ਹਰ ਪਾਸੋਂ ਲੋਕ ਆਉਂਦੇ ਪੰਜਾਬ 'ਚ ਘੁੰਮਣ ਵਾਸਤੇ ਵੀ, ਕੰਮ ਕਰਨ ਵਾਸਤੇ ਵੀ।
ਹੂੰ ਜੀ ਹੂੰ
ਜੇ ਸਾਰੇ ਪਟਿਆਲਾ ਆ ਜਾਣ, ਕੰਮ ਮਿਲੂਗਾ?
ਨਾ, ਸੀਮਤ ਹੈ ਕੰਮ।
ਉਹ ਉਹੀ ਕੈਨੇਡਾ 'ਚ ਹੋ ਰਿਹਾ। ਜਦੋਂ ਆਪਾਂ ਜਾਣੇ ਟੋਰਾਂਟੋ ਵੈਂਕੂਵਰ ਹੈ, ਆਪਾਂ ਸਾਡੀ ਮਾਸੀ ਦਾ ਮੁੰਡਾ ਉੱਥੇ, ਤਾਏ ਜੀ ਦਾ ਮੁੰਡਾ ਉੱਥੇ ਹੈ, ਆਪਾਂ ਨੂੰ ਇੱਕ ਜਗ੍ਹਾ ਹੀ ਦੋ ਰਹਿ ਗਈਆਂ ਨੇ, ਤੇ ਸੋ ਕੰਮ ਕਿੱਦਾਂ ਮਿਲੇਗਾ?
ਹੂੰ ਮੈਨੂੰ ਕਿਸੇ ਏਜੰਟ ਨੇ ਦੱਸਿਆ, ਕਹਿੰਦੇ ਕਈ ਤਾਂ ਕਲਾਸਮੇਟ ਉੱਥੇ ਗਈ ਹੁੰਦੀ, ਉਹਦੇ ਮਗਰ ਵੀ ਉੱਥੇ ਚਲੇ ਜਾਂਦੇ ਆ, ਉਹ ਭਾਵੇਂ ਉੱਥੇ ਜਾ ਕੇ ਬੁਲਾਵੇ ਨਾ ਤੁਹਾਨੂੰ।
ਬਿਲਕੁਲ <laughs> ਬਿਲਕੁਲ ਜੀ, ਸਟੂਡੈਂਟਸ ਵੀ ਆਉਂਦੇ ਨੇ।
ਹੁੰਦਾ ਏ, ਕਈ ਆਂਦੇ ਆ ਸਟੂਡੈਂਟ ਵੀ ਮੇਰੀ ਫਰੈਂਡ ਉੱਥੇ ਗਈ ਹੈ, ਮੈਂ ਉੱਥੇ ਹੀ ਜਾਣਾ ਹੈ।
ਹਾਂਜੀ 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 ਸਟੂ
ਫਰੈਂਡ ਉੱਥੇ ਜਾ ਕੇ ਨਵਾਂ ਫਰੈਂਡ ਬਣਾ ਲੇ ਭਾਵੇਂ,
ਸਾਡੇ ਕੋਲ ਇੱਦਾਂ ਆਉਂਦੇ ਆ, ਘਰ ਵਾਲਾ ਹਸਬੈਂਡ ਆਪਣੀ ਵਾਈਫ ਤੋਂ ਛੁਪ ਕੇ ਆਪਣੀ ਗਰਲਫ੍ਰੈਂਡ ਨਾਲ ਬਾਹਰ ਅਪਲਾਈ ਕਰ ਲੈਂਦਾ ਕੇਸ, ਘਰੇ ਪਤਾ ਹੀ ਨਹੀਂ ਹੁੰਦਾ।
ਘਰੇ ਪਤਾ ਹੀ ਨਹੀਂ ਹੁੰਦਾ।
ਬੜੇ ਬੜੇ ਤਰ੍ਹਾਂ ਦੀ ਵੈਰਾਈਟੀ ਹੈ।
ਤੁਸੀਂ ਦੱਸ ਦਿੰਦੇ ਹੋ, ਕਲੇਸ਼ ਪਵਾ ਦਿੰਦੇ ਹੋ ਕਿ ਹਾਂ
ਨਹੀਂ ਨਹੀਂ, ਸਾਨੂੰ ਕੀ ਲੋੜ ਹੈ ਜੀ, ਅਸੀਂ ਕਹਿੰਦੇ ਕਰ ਮੌਜ ਮਸਤੀ ਕਰ, ਤੇਰੀ ਲਾਈਫ ਹੈਗੀ ਹੈ।
ਚੁੱਪਚਾਪ ਵੀਜ਼ਾ ਲਵਾ ਲੈਂਦੇ ਆ,
ਚੁੱਪਚਾਪ ਵੀਜ਼ਾ ਲਗਵਾ ਕੇ ਘੁੰਮ ਫਿਰ ਆਉਂਦੇ ਨੇ।
ਫਿਰ ਕੈਨੇਡਾ ਜਾਂਦੇ ਆ ਉਹ?
ਬਿਲਕੁਲ ਕੈਨੇਡਾ ਜਾਂਦੇ ਨੇ। ਮੇਰਾ ਮੁੱਦਾ ਇਹ ਹੈ ਕਿ ਆਪਾਂ ਨੂੰ ਕੈਨੇਡਾ ਬਹੁਤ ਵੱਡੀ ਕੰਟਰੀ ਹੈ, ਸਾਨੂੰ ਐਕਸਪਲੋਰ ਕਰਨਾ ਚਾਹੀਦਾ।
ਠੀਕ ਹੈ,
ਹਾਂ, ਆਪਾਂ ਇਹ ਕਹਿ ਸਕਦੇ ਹਾਂ ਕਿ ਟੋਰਾਂਟੋ ਵੈਂਕੂਵਰ 'ਚ ਜ਼ਿਆਦਾ ਕਮਾਈ ਹੈ, ਅਦਰ ਸਟੇਟਸ ਦੇ ਵਿੱਚ, ਅਦਰ ਪ੍ਰੋਵਿੰਸ ਦੇ ਵਿੱਚ ਕਮਾਈ ਘੱਟ ਹੋਏਗੀ, ਪਰ ਆਪਾਂ ਇਹ ਸੋਚਦੇ ਉਹਦੇ ਰਹਿਣ ਦਾ ਖਰਚਾ ਵੀ ਤਾਂ ਘੱਟ ਹੋਏਗਾ, ਲਿਵਿੰਗ ਐਕਸਪੈਂਸ ਵੀ ਤਾਂ ਘੱਟ ਹੋਏਗਾ ਜੇ ਆਪਾਂ ਦੂਜੀ ਜਗ੍ਹਾ ਜਾਵਾਂਗੇ ਤੇ ਉਹ ਵੱਡੇ ਸ਼ਹਿਰ ਦੇ ਮੁਕਾਬਲੇ।
ਵੱਡੇ ਸ਼ਹਿਰ ਦੇ ਮੁਕਾਬਲੇ ਹੋਰ ਜਗ੍ਹਾ ਤੇ ਛੋਟੇ ਸ਼ਹਿਰਾਂ 'ਚ ਜਾਈਏ ਤਾਂ,
ਬਿਲਕੁਲ ਜੀ ਬਿਲਕੁਲ। ਔਰ ਉੱਥੇ ਪੀ ਆਰ ਲੈਣੀ ਵੀ ਆਸਾਨ ਹੋ ਜਾਂਦੀ ਹੈ ਜਦੋਂ ਆਪਾਂ ਹੋਰ ਅਦਰ ਪ੍ਰੋਵਿੰਸ ਦੇ ਵਿੱਚ ਜਾਂਦੇ ਹੈਗੇ ਆ। ਤੇ ਆਪਾਂ ਨੂੰ ਕੈਨੇਡਾ 'ਚ ਕੰਮ ਨਹੀਂ ਹੈਗਾ ਕਿ ਆਪਾਂ ਕਹੀਏ ਕੰਮ ਨਹੀਂ ਹੈਗਾ, ਇੱਦਾਂ ਦੀ ਕੋਈ ਗੱਲ ਨਹੀਂ, ਕੰਮ ਬਹੁਤ ਹੈ ਔਰ ਵੀਜ਼ੇ ਵੀ ਬਹੁਤ ਆ ਰਹੇ ਨੇ, ਪਰ ਸਹੀ ਜਗ੍ਹਾ ਸਾਨੂੰ ਚੁਣਨੀ ਪਏਗੀ ਕਿ ਆਪਾਂ ਉੱਥੇ ਜਾ ਕੇ ਕਿਹੜੀ ਜਗ੍ਹਾ ਜਾ ਕੇ ਵਸਣਾ ਹੈ।
ਔਰ ਜੈਨੂਅਨ ਪੈਸਿਆਂ 'ਚ ਤੀਹ ਤੀਹ ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਰੁਪਇਆ ਦੇਣ ਦੀ ਲੋੜ ਨਹੀਂ ਹੈ।
ਜੈਨੂਅਨ ਹਜ਼ਾਰਾਂ ਦੇ ਵਿੱਚ ਆਪਾਂ ਵੀਜ਼ਾ ਲੈ ਕੇ। ਬਿਲਕੁਲ ਨਹੀਂ ਸਰ। ਹੁਣ ਤੁਹਾਨੂੰ
ਆਫਟਰ ਵੀਜ਼ਾ ਵੀ, ਵੀਜ਼ੇ ਤੋਂ ਬਾਅਦ ਅਸੀਂ ਪੰਜਾਹ ਲੱਖ ਲਵਾਂਗੇ ਵਿਜ਼ਟਰ ਵੀਜ਼ਾ, ਕੱਲਾ ਪਾਸਪੋਰਟ ਫੜਾ ਜਾਓ ਬਸ ਸਾਨੂੰ।
ਸਰ ਹੁਣ ਤੁਹਾਨੂੰ ਨਜ਼ਰ ਨਹੀਂ ਆਣਗੇ ਆ ਵੀਹ ਵੀਹ ਲੱਖ ਵਾਲੇ ਜਿਹੜਾ ਲੜੀਆਂ ਚੁੱਕ ਕੇ ਘੁੰਮਦੇ ਹੁੰਦੇ ਸੀ, ਹੁਣ ਨਹੀਂ ਨਜ਼ਰ ਆਣਗੇ।
ਐਵੇਂ ਦਿਖਾਉਂਦੇ ਜਿਹੜੇ ਉਹ ਕਿੱਧਰ ਜਾਣਗੇ?
ਹਾਂਜੀ ਹਾਂਜੀ, ਸਾਰਿਆਂ ਦੇ ਵੀਜ਼ੇ ਸਭ ਦੇ ਰਿਵੋਕ ਹੋ ਗਏ ਆ। ਜਿਨ੍ਹਾਂ ਨੇ ਵੀ ਫੇਕ ਡਾਕੂਮੈਂਟਾਂ ਤੇ ਕੇਸ ਅਪਲਾਈ ਕੀਤੇ ਸੀ ਨਾ, ਵੀਜ਼ੇ ਆ ਗਏ, ਉਹ ਰਿਵੋਕ ਹੋ ਗਏ ਵੀਜ਼ੇ। immigration ਨੇ ਉੱਥੋਂ ਮੋੜਤਾ, ਦਿੱਲੀ ਵੀ ਮੋੜਤਾ, ਕੈਨੇਡਾ ਤੋਂ ਵੀ ਮੋੜਤਾ। ਹੁਣ ਜਿੰਨੇ ਵੀ ਫੇਕ ਵੀਜ਼ੇ ਫੇਕ ਨਹੀਂ ਹੁੰਦੇ, ਵੀਜ਼ਾ ਅਸਲੀ ਹੈ, ਪਰ ਬਾਅਦ ਚ ਇਨਕੁਆਰੀ ਬਿਠਾਉਂਦੇ ਨਾਲ ਲੱਗਦਾ ਡਾਕੂਮੈਂਟਸ 'ਚ ਗੜਬੜ ਹੈ।
ਨਹੀਂ, ਵੀਜ਼ੇ ਵੀ ਫੇਕ ਹੁੰਦੇ ਆ
ਉਹ ਉਹ
ਤੇ ਉਹ ਉੱਥੋਂ ਭੇਜ ਸਕਦੇ ਆ ਪੁੱਠੇ ਕੈਨੇਡਾ ਏਅਰਪੋਰਟ ਤੋਂ?
ਬਿਲਕੁਲ ਪੈਸੇ, ਬਿਲਕੁਲ ਜੀ, ਬੜੇ ਲੋਕ
ਜੇ ਕੋਈ ਡਾਕੂਮੈਂਟ ਫੇਕ ਲਾਤਾ, ਮੇਰੀ ਬੈਂਕ ਸਟੇਟਮੈਂਟ ਕਿਸੇ ਨੇ ਫੇਕ ਲਾਤੀ ਤੇ ਮੈਂ ਵੀਜ਼ਾ ਲੱਗ ਗਿਆ, ਉੱਥੇ ਪਹੁੰਚ ਗਿਆ, ਉੱਥੋਂ ਮੈਨੂੰ ਪੁੱਠੇ ਭੇਜ ਸਕਦੇ?
ਜੀ। ਜੀ ਸਰ, ਉਹਨਾਂ ਕੋਲ ਪੂਰੇ ਰਾਈਟਸ ਆ, ਤੁਹਾਨੂੰ ਕਹਿਣਗੇ ਬੈਂਕ ਸਟੇਟਮੈਂਟ ਦਿਖਾਓ ਆਪਣੀ,
ਜੇ ਮੈਂ ਇੱਕ ਵਾਰ ਟਰੈਵਲ ਕਰ ਗਿਆ, ਮਲਟੀਪਲ ਟਰੈਵਲ ਸੀਗਾ ਮੇਰੇ ਕੋਲੇ ਵੀਜ਼ਾ, ਦੂਜੀ ਵਾਰੀ ਵੀ ਭੇਜ ਸਕਦੇ ਵਾਪਸ?
ਹਾਂਜੀ, ਨਹੀਂ, ਦੂਜੀ ਵਾਰ ਨਹੀਂ ਭੇਜਦੇ, ਬਹੁਤ ਘੱਟ ਚਾਂਸ ਹੈ, ਦਸ ਦੋ ਪਰਸੈਂਟ ਚਾਂਸ ਹੋਣਗੇ।
ਜਿਵੇਂ ਇਹ ਗੱਲ ਬਹੁਤ ਚਰਚਾ ਆ ਰਹੀ ਹੈ ਅੱਜ ਕੱਲ੍ਹ ਵੀ ਜਿਹੜੇ ਰੀਜ਼ਨ ਕਰਕੇ ਟਰੈਵਲ ਹੋਏ ਹੋ, ਉਹ ਜੇ ਉਹਦੇ ਤੇ ਨਹੀਂ ਗਏ ਤਾਂ ਦੂਜੀ ਵਾਰੀ ਫਿਰ ਉਹ ਪੁੱਠੇ ਭੇਜ ਦਿੰਦੇ।
ਹਾਂ ਹਾਂਜੀ, ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈਗੀ ਹੈ।
ਇਹ ਵੀ ਪਿਛਲੇ ਦਿਨਾਂ 'ਚ ਗੱਲਾਂ ਹੋਈਆਂ।
ਜੋ ਆਪਾਂ ਟਰੈਵਲ ਪਲਾਨ ਦਿੱਤਾ ਹੈ, ਜੇ ਆਪਾਂ ਘੁੰਮਣ ਜਾ ਰਹੇ ਹਾਂ, ਕਿਸੇ ਨੂੰ ਮਿਲਣ ਜਾ ਰਹੇ ਹਾਂ, ਅਗਰ ਉਹ ਟਰੈਵਲ ਉਸ ਡੇਟਾਂ ਦੇ ਵਿੱਚ ਆਪਾਂ ਨਹੀਂ ਕਰਦੇ, ਫਿਰ immigration ਆਬਜੈਕਸ਼ਨ ਕਰ ਸਕਦੀ ਹੈ, ਕਿਉਂਕਿ ਤੁਸੀਂ ਕਿਹਾ ਹੋਇਆ ਕਿ ਮੈਨੂੰ ਵੀਜ਼ਾ ਦਿਓ, ਮੈਂ ਇੰਨੇ ਦਿਨ ਵਾਸਤੇ ਘੁੰਮਣ ਜਾਣਾ, ਤੇ ਤੁਸੀਂ ਗਏ ਕਿਉਂ ਨਹੀਂ? ਫਿਰ ਸਵਾਲ ਜਵਾਬ ਹੁੰਦੇ ਨੇ, ਵੀਜ਼ਾ ਤੁਹਾਡਾ ਕੈਂਸਲ ਵੀ ਕਰ ਸਕਦੇ ਨੇ।
ਅਗਲੀ ਵਾਰੀ ਵੀਜ਼ਾ ਮਿਲਣ 'ਚ ਵੀ ਪ੍ਰੋਬਲਮ ਆਊਗੀ ਫਿਰ।
ਬਿਲਕੁਲ ਸਰ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ, ਜੇ ਤੁਸੀਂ ਟਰੈਵਲ ਡੇਟ ਦਿੱਤੀ ਹੈ, ਲੋਕ ਕੀ ਕਰਦੇ ਨੇ, ਵੀਜ਼ਾ ਲਗਵਾ ਕੇ ਫਿਰ ਕਹਿੰਦੇ ਨੇ ਛੱਡ, ਬਾਅਦ ਚ ਚੱਲ ਜਾਂਗੇ। ਇੱਦਾਂ ਦੀ ਗਲਤੀ ਨਾ ਕਰਨਾ, ਜੋ ਅੱਜ ਦੇ ਹਾਲਾਤ ਚੱਲਦੇ ਪਏ ਨੇ। ਤੁਸੀਂ ਜੋ ਟਰੈਵਲ ਦਾ ਟਾਈਮ ਦਿੱਤਾ, ਉਸ ਟਾਈਮ ਦੇ ਵਿੱਚ ਟਰੈਵਲ ਜ਼ਰੂਰ ਇੱਕ ਵਾਰ ਕਰ ਆਓ, ਬਾਅਦ ਚ ਅਗਲੀ ਵਾਰ ਜਦੋਂ ਮਰਜ਼ੀ ਚੱਲ ਜਿਓ।
ਤੁਸੀਂ ਜਪਾਨ ਦਾ ਜ਼ਿਕਰ ਕੀਤਾ, ਜਪਾਨ ਹੀ ਕਿਉਂ? ਵੱਡਾ ਸਵਾਲ ਉਦੋਂ ਦਾ ਮੈਨੂੰ ਇਹ ਤੰਗ ਕਰ ਰਿਹਾ। ਪਹਿਲੀ ਵਾਰ ਕੋਈ ਬੰਦਾ ਮਿਲਿਆ ਜਿਹੜਾ ਕਹਿ ਰਿਹਾ ਜਰਮਨੀ, ਇੰਗਲੈਂਡ, ਕੈਨੇਡਾ, ਅਮਰੀਕਾ ਛੱਡ ਕੇ ਤੁਹਾਨੂੰ ਜਪਾਨ ਭੇਜ ਦਿੰਨੇ ਆ।
ਸਰ, ਇੱਕ ਤਾਂ ਦੇਖੋ ਪਾਪੂਲੇਸ਼ਨ ਘੱਟ ਹੈ, ਲੋਕ ਉੱਥੇ ਸੌ ਸੌ ਸਾਲ ਦੀ ਉਮਰ ਹੈ, ਇੰਨਾ ਲੰਬਾ ਜਿੰਦੇ ਨੇ, ਇਨਵਾਇਰਨਮੈਂਟ ਬਹੁਤ ਸਾਫ਼ ਸੁਥਰਾ ਹੈ, ਖਾਣਾ ਪੀਣਾ ਬਹੁਤ ਪਿਓਰ ਹੈ, ਕੰਮਕਾਰ ਦੀ ਵੀ ਕੋਈ ਕਮੀ ਨਹੀਂ ਹੈਗੀ, ਵਧੀਆ ਇਨਕਮ ਆਪਾਂ ਕਮਾ ਸਕਦੇ ਹੈਗੇ ਆ। ਤੇ ਸੈਕਿੰਡ, ਜਪਾਨ ਦਾ ਇੱਕ ਹੋਰ ਮੇਰਾ ਮਕਸਦ ਇਹ ਹੈ ਕਿ ਜਿਹਦੇ ਕੋਲ ਜਪਾਨ ਦਾ ਟੂਰਿਸਟ ਵੀਜ਼ਾ ਹੈ ਨਾ, ਉਹ ਫਿਰ ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਲੈ ਸਕਦਾ ਹੈ ਬੜੀ ਆਸਾਨੀ ਨਾਲ, ਸੌਖਾ।
ਸੌਖਾ ਮਿਲ ਜਾਂਦਾ।
ਉਹ ਵੀ
ਜਪਾਨ ਦਾ ਪਾਸਪੋਰਟ ਸਟਰੋਂਗ ਹੈ ਦੁਨੀਆ 'ਚ, ਵਰਲਡ 'ਚ।
ਦੂਜੇ ਨੰਬਰ ਤੇ ਹੈ ਜੀ ਵਰਲਡ ਦੇ, ਵਰਲਡ 'ਚ ਦੂਜੇ ਨੰਬਰ ਤੇ ਜਪਾਨ। ਬਹੁਤ ਸਰ, ਟੈਕਨੋਲੋਜੀ ਦੇਖੋ,
ਤਾਂ ਜਿਹਦੇ ਕੋਲ ਜਪਾਨ ਦੀ ਸਿਟੀਜ਼ਨਸ਼ਿਪ ਹੋਵੇ ਤਾਂ ਉਹ ਤਾਂ ਰਾਜਾ ਹੀ ਹੋ ਗਿਆ ਇੱਕ ਹਿਸਾਬ ਦਾ।
ਬਿਲਕੁਲ ਰਾਜਾ,
ਮੈਂ ਅਸੀਂ ਅਮਰੀਕਾ ਨੂੰ ਸਮਝਦੇ ਵੀ ਅਮਰੀਕਾ ਤਕੜਾ ਹੈ ਇਕੱਲਾ
ਕੁਛ ਨਹੀਂ ਹੈਗਾ ਜਪਾਨ ਅੱਗੇ। ਜਪਾਨ 'ਚ ਮਿਨੀਮਮ ਜਿਹੜੀ ਇਨਕਮ ਹੈ ਨਾ ਤਿੰਨ ਤੋਂ ਚਾਰ ਲੱਖ ਉੱਥੇ ਬੰਦੇ ਦੀ, ਸੋਚੋ ਪਰ ਮੰਥ ਕਿੰਨੀ, ਕਿੰਨਾ ਰਿਚ ਕੰਟਰੀ ਆ ਉਹ ਬਹੁਤ।
ਪਰ ਮੰਥ। ਜਪਾਨੀ ਭੁੱਖੇ ਨਹੀਂ ਮਰਦੇ।
ਨਾ ਜੀ, ਟੈਕਨੋਲੋਜੀ ਦੇਖੋ ਸਰ, ਹਰ ਚੀਜ਼ ਤਾਂ ਜਪਾਨ ਦੀ ਹੈ। ਟ੍ਰੇਨ ਦੇਖੋ ਕਿੰਨੀ ਸਪੀਡ ਵਾਲੀਆਂ ਕੱਢ ਦਿੰਦੇ ਨੇ, ਟੈਕਨੋਲੋਜੀ 'ਚ ਕਿੰਨੇ ਹਾਈ ਨੇ, ਰੋਬੋਟਸ ਉਹਨਾਂ ਨੇ ਸਭ ਤੋਂ ਪਹਿਲਾਂ ਬਣਾਏ ਨੇ ਉੱਥੇ।
ਹੂੰ
ਤਾਂ ਜੇ ਤੁਹਾਡੇ ਕੋਲ ਸਕਿਲਡ ਹੈ ਨਾ, ਤੁਹਾਡੀ ਤਾਂ ਵੈਲਿਊ ਹੀ ਬਹੁਤ ਹੈ, ਤੁਸੀਂ ਉੱਥੇ ਤੁਹਾਡੀ ਚਾਂਦੀ ਹੈ। ਤੁਸੀਂ ਜਪਾਨ 'ਚ ਤੁਹਾਨੂੰ ਅਗਰ
ਭਾਸ਼ਾ ਕਿਵੇਂ ਬੋਲਾਂਗੇ ਉਹਨਾਂ ਦੀ?
ਆਪਾਂ ਸਰ ਜਦੋਂ ਪਹਿਲੀ ਵਾਰ ਗਏ ਸੀ ਬਾਹਰ, ਅੰਗਰੇਜ਼ੀ ਆਉਂਦੀ ਸੀ ਆਪਾਂ ਨੂੰ?
ਨਾ।
ਸਿੱਖੀ ਨਾ।
ਹੂੰ
ਹੁਣ ਟਾਈਮ ਆ ਗਿਆ, ਜੇ ਆਪਾਂ ਨੇ ਜ਼ਿੰਦਗੀ 'ਚ ਕੁਝ ਕਰਨਾ, ਬਹੁਤ ਕੁਝ ਸਿੱਖਣਾ ਵੀ ਪੈਂਦਾ।
ਹੋਰ ਭਾਸ਼ਾਵਾਂ ਸਿੱਖੀਏ।
ਬਿਲਕੁਲ, ਜਪਾਨ ਦੀ ਲੈਂਗੁਏਜ ਸਿੱਖ ਲਈ, ਇੰਗਲਿਸ਼ ਤੁਹਾਨੂੰ ਆਉਂਦੀ ਹੈ, ਤੁਸੀਂ ਉੱਥੇ ਕਦੀ ਭੁੱਖੇ ਨਹੀਂ ਮਰ ਸਕਦੇ, ਤੁਸੀਂ ਰਾਜਾ ਹੋ ਰਾਜਾ ਉੱਥੇ। ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪਏਗੀ। ਆਪਾਂ ਕਹਿੰਦੇ ਹਾਂ ਕੁਛ ਵੀ ਮਿਹਨਤ ਨਾ ਕਰਨੀ ਪਵੇ ਤੇ ਉਹ ਬਸ ਜਾ ਕੇ ਉੱਥੇ ਸਾਨੂੰ ਪੈਸੇ ਆ ਜਾਣ, ਇੱਦਾਂ ਨਹੀਂ ਹੋਏਗਾ।
ਕਿੰਨਾ ਕਰੋੜ ਕੁ ਰੁਪਈਆ ਲੱਗ ਜਾਂਦਾ ਜਪਾਨ ਪਹੁੰਚਣ ਤੇ?
ਨਹੀਂ, ਬਿਲਕੁਲ ਸਰ, ਕਿੱਦਾਂ ਦੀ ਤਾਂ ਹਜ਼ਾਰਾਂ ਰੁਪਏ, ਸਾਡਾ ਕੰਮ ਹਜ਼ਾਰਾਂ ਦਾ। ਅਸੀਂ ਤਾਂ ਕੋਈ ਵੀ ਕੰਟਰੀ ਦਾ ਮੇਰੇ ਤੋਂ ਵੀਜ਼ਾ ਲੈ ਲਓ, ਮੈਂ ਤੁਹਾਨੂੰ ਹਜ਼ਾਰਾਂ 'ਚ ਵੀਜ਼ਾ ਲਗਵਾ ਕੇ ਦਾਂਗਾ।
ਕਿੰਨੇ ਫੰਡ ਚਾਹੀਦੇ?
ਫੰਡ ਦੀ ਲੋੜ ਨਹੀਂ ਹੈਗੀ, ਨੈਸੈਸਰੀ ਨਹੀਂ ਹੈਗਾ ਤੁਸੀਂ ਫੰਡ ਸ਼ੋਅ ਕਰਨੇ ਆ।
ਜਿਵੇਂ ਅਮਰੀਕਾ ਦਾ ਤੁਸੀਂ ਕਿਹਾ ਕੋਈ ਫੰਡ ਨਹੀਂ ਚਾਹੀਦਾ, ਕੋਈ ਕਾਗਜ਼ ਨਹੀਂ ਚਾਹੀਦਾ, ਪਾਸਪੋਰਟ ਲਿਆਓ, ਜਚਿਆ ਤਾਂ ਠੀਕ ਹੈ, ਨਹੀਂ ਤਾਂ ਨਹੀਂ।
ਜੀ ਜੀ ਦੇਖੋ, ਨਹੀਂ, ਜਪਾਨ 'ਚ ਇੰਟਰਵਿਊ ਨਹੀਂ ਹੁੰਦੀ।
ਇਹਦੇ 'ਚ ਇੰਟਰਵਿਊ ਹੁੰਦੀ ਹੈ?
ਇਹਦੇ ਵਿੱਚ ਫੰਡ ਅਗਰ ਤੁਹਾਡੇ ਕੋਲ ਹੈਗੇ ਆ, ਸ਼ੋਅ ਕਰ ਦਿਓ। ਸਟੇਟਮੈਂਟ ਉਹਨਾਂ ਨੇ ਕੰਪਲਸਰੀ ਨਹੀਂ ਕਿਹਾ ਦਿਖਾਣੀ ਹੈਗੀ ਹੈ। I T R returns ਚਾਹੀਦੀਆਂ ਨੇ, ਤੁਸੀਂ ਰਿਟਰਨਾਂ ਜ਼ਰੂਰ ਭਰਦੇ ਹੋਵੋ, ਨਹੀਂ ਭਰਦੇ ਹੋਵੋ ਤੁਸੀਂ ਭਰ ਲਓ, ਜਿਵੇਂ ਮੇਰਾ ਦੇਖਦੇ ਪਏ ਨੇ ਸ਼ੋਅ, ਭਰ ਲਓ ਰਿਟਰਨਸ।
ਹੂੰ ਕਹਿੰਦੇ ਬਣ ਬੁਣ ਵੀ ਜਾਂਦੀਆਂ।
ਰਿਟਰਨਸ ਦੇ ਬੇਸ ਤੇ ਉਹਨਾਂ ਨੇ ਵੀਜ਼ਾ ਦੇਣਾ ਹੈਗਾ।
ਸਰ ਰਿਟਰਨ ਭਰ ਜਾਂਦੀਆਂ, ਬਣਦੀਆਂ ਤਾਂ ਨਾ, ਉਹ ਤਾਂ ਰਿਟਰਨ ਹੈ, ਸੀਏ ਭਰ ਦਿੰਦਾ ਹੈਗਾ ਰਿਟਰਨ।
ਨਹੀਂ, ਜਿਹੜੇ ਬਣਾ ਬਣੂ ਕੇ ਲਾ ਦਿੰਦੇ ਆ,
ਉਹ ਤਾਂ ਫਿਰ ਸਰ ਫੇਕ ਹੋ ਗਿਆ ਨਾ ਕੰਮ, ਬਿਲਕੁਲ ਠੱਗੀ ਹੈ, ਨਾਲੇ ਫੇਕ।
ਠੱਗੀ ਆ ਉਹ।
ਤੁਸੀਂ ਜਪਾਨ 'ਚ ਵੀ ਆਪਾਂ ਹੁਣ ਇਹ ਕੰਮ ਸਟਾਰਟ ਕਰਤੇ, ਫਿਰ ਤਾਂ ਉਹਨਾਂ ਨੇ ਪਹਿਲੇ ਸਟਾਰਟਿੰਗ 'ਚ ਹਾਂ ਅੱਧੇ ਕੀ ਹਾਲ ਕਰਤਾ ਦੇਖੋ ਕੈਨੇਡਾ ਦਾ, ਕਿੰਨੀ ਸਖਤਾਈ ਹੋਈ ਪਈ ਹੈ।
ਹਾਂ, ਕੈਨੇਡਾ ਤੇ ਅਮਰੀਕਾ ਦੇ ਤਾਂ ਕੀਤੇ ਸੀ, ਹੁਣ ਜਪਾਨ 'ਚ ਵੀ ਕਰਤੇ।
ਇਹ ਕਿਹਦੇ ਕਰਕੇ ਹੋਈ ਹੈ? ਆਹ ਸਾਡੇ ਗਲਤ ਕੰਮਾਂ ਕਰਕੇ। ਹੁਣ ਆਪਾਂ ਜਪਾਨ 'ਚ ਮੈਂ ਸਾਰਿਆਂ ਨੂੰ ਕਹਾਂਗਾ, ਜਿਹੜੇ ਵੀ ਮੇਰੇ ਏਜੰਟ ਭਰਾ ਦੇਖਦੇ ਪਏ ਨੇ, ਪਲੀਜ਼ ਇਹਦੇ ਵਿੱਚ ਨਾ ਤੁਸੀਂ ਇਹ ਵਾਲਾ ਕੰਮ ਸਟਾਰਟ ਕਰਿਓ। ਇਹ ਆਪਾਂ
ਵੀ ਕਿਤੇ ਰਿਟਰਨਾਂ ਹੀ ਬਣਾ ਬਣਾ ਲਾਉਣ ਲੱਗ ਜਾਓ।
ਸੋ ਬੜਾ ਸੌਖਾ ਵੀਜ਼ਾ ਲੱਗਣਾ, ਇਹਦੇ ਵਾਸਤੇ ਤੁਹਾਨੂੰ ਇੰਨਾ ਡਾਕੂਮੈਂਟ ਬਣਾਉਣ ਦੀ ਲੋੜ ਨਹੀਂ, ਈਜ਼ੀਲੀ ਵੀਜ਼ਾ ਆ ਜਾਣਾ। ਤੇ ਕੋਈ ਗਲਤ ਕਿਸੇ ਨੂੰ ਗਾਈਡ ਨਾ ਕਰੋ।
ਇੱਕ ਪਾਸੇ ਯੂਰਪ ਬਾਰੇ ਬਹੁਤ ਚਰਚਾ ਰਹਿੰਦੀ ਹੈ, ਕੈਨੇਡਾ ਦਾ ਤੁਸੀਂ ਜਿਵੇਂ ਜ਼ਿਕਰ ਕੀਤਾ, ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਜੇ ਕੈਨੇਡਾ ਨਹੀਂ ਜਾਣਾ ਤਾਂ ਯੂਰਪ ਜਾ ਕੇ ਸੈਟਲ ਹੋ। ਜਪਾਨ ਬਹੁਤ ਨਵੀਂ ਗੱਲ ਤੁਸੀਂ ਕਰ ਰਹੇ ਹੋ।
ਜੀ।
ਕਹਿੰਦੇ ਭੁਚਾਲ ਬਹੁਤ ਆਉਂਦੇ ਆ ਉਸ ਕੰਟਰੀ ਦੇ ਵਿੱਚ, ਤੇ ਇਸ ਘਬਰਾਹਟ ਨਾਲ ਹੀ ਸ਼ਾਇਦ ਬੰਦੇ ਨਾ ਜਾਣ ਵੀ ਅਸੀਂ ਤਾਂ ਭੁਚਾਲਾਂ 'ਚ ਰਹੇ ਕਦੇ ਨਹੀਂ ਲੱਕੜ ਦੇ ਘਰਾਂ ਦੇ ਵਿੱਚ।
ਹਾਂਜੀ ਹਾਂਜੀ ਸਰ, ਉੱਥੇ ਲੋਕ ਰਹਿੰਦੇ ਨਹੀਂ, ਉੱਥੇ ਜਪਾਨ 'ਚ ਵੀ ਤਾਂ ਲੋਕ ਰਹਿੰਦੇ ਹੀ ਪਏ ਨੇ, ਭੁਚਾਲ ਆਉਂਦੇ ਨੇ ਤਾਂ ਵੀ ਰਹਿ ਰਹੇ ਨੇ। ਉਹ ਸਿਸਟਮ ਹੀ ਉਹਨਾਂ ਨੇ ਇੱਦਾਂ ਦਾ ਬਣਾ ਰੱਖਿਆ, ਜੇ ਭੁਚਾਲ ਆ ਜੇ ਕਿਸੇ ਨੂੰ ਸੱਟ ਵਿੱਟ ਨਹੀਂ ਲੱਗਦੀ ਹੈਗੀ। ਉਹ ਸਾਰਾ ਕੁਝ ਉਹਨਾਂ ਨੇ ਸਿਸਟਮ ਬਣਾਇਆ ਹੋਇਆ।
ਪਰ ਯੂਰਪ ਦੀ ਮੈਂ ਜਿਵੇਂ ਗੱਲ ਕਰ ਰਿਹਾ, ਲੋਕਾਂ ਦੀ ਪ੍ਰੈਫਰੈਂਸ ਕੈਨੇਡਾ ਤੋਂ ਬਾਅਦ ਯੂਰਪ ਹੈ, ਲੋਕਾਂ ਦੀ ਪ੍ਰੈਫਰੈਂਸ ਇੰਗਲੈਂਡ ਹੈ। ਜੇ ਇੰਗਲੈਂਡ ਨਹੀਂ ਹੈ ਤਾਂ ਯੂਰੋਪੀਅਨ ਕੰਟਰੀਜ਼, ਜਰਮਨੀ ਜਾ ਕੇ ਖੁਸ਼ ਹੈ ਅਗਲਾ, ਡੈਨਮਾਰਕ ਜਾ ਕੇ ਖੁਸ਼ ਹੈ।
ਬਿਲਕੁਲ ਸਰ, ਸਾਡੇ ਕੋਲ ਵੀ ਸ਼ੈਨੇਗਨ ਦੇ ਬਹੁਤ ਆਉਂਦੇ ਨੇ ਕਲਾਇੰਟ। ਸ਼ੈਨੇਗਨ ਵੀ ਬਹੁਤ ਅੱਛੀ ਕੰਟਰੀ ਹੈਗੀ ਆ, ਉੱਥੇ ਵੀ ਬੰਦਾ ਜਾ ਕੇ ਵਧੀਆ ਆਪਣਾ ਸੈਟਲ ਕਰ ਸਕਦਾ, ਘੁੰਮਣ ਫਿਰਨ ਵਾਸਤੇ ਵੀ ਵਧੀਆ, ਅੱਛਾ ਕਮਾ ਵੀ ਸਕਦਾ ਹੈਗਾ। ਸਾਡੇ ਕੋਲ ਕੈਨੇਡਾ ਤੋਂ ਬਾਅਦ ਲੋਕ ਯੂ ਐਸ ਏ ਦਾ ਬੜਾ ਡਿਮਾਂਡ ਕਰਦੇ ਪਏ ਨੇ, ਯੂ ਐਸ ਏ ਵੀਜ਼ਾ ਵੀ ਆ ਰਹੇ ਨੇ। ਯੂ ਐਸ ਏ ਤੁਸੀਂ ਸੁਣਿਆ ਹੋਏਗਾ, ਯੂ ਐਸ ਏ ਨੇ ਕਿਹਾ ਅਸੀਂ ਢਾਈ ਲੱਖ ਅਪਾਇੰਟਮੈਂਟਸ ਦੇਣੀ ਹੈ, ਜਿੱਥੇ ਪਿੱਛੇ ਕਿੰਨਾ ਚੱਕਰ ਪੈਂਦਾ ਸੀ, ਕਹਿੰਦੇ ਸੀ ਅਪਾਇੰਟਮੈਂਟ ਹੀ ਨਹੀਂ ਮਿਲਦੀ ਪਈ ਸਾਲ ਦੀਆਂ।
ਸਾਲ ਦੀਆਂ, ਉਹਦੇ ਚੋਂ ਇੰਡੀਅਨ ਕਿੰਨੇ ਕੁ ਜਾਂਦੇ ਹੋਣਗੇ?
ਉਹਨਾਂ ਨੇ ਓਵਰਆਲ ਦੇਣੀ। ਜੇ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਮੋਸਟਲੀ ਇੰਡੀਅਨਸ ਹੀ ਜ਼ਿਆਦਾ ਹੁੰਦੇ ਨੇ। ਤੁਸੀਂ ਐਂ ਲਾ ਲਓ ਮੋਟਾ ਮੋਟਾ ਲੱਖ ਕੁ ਬੰਦਾ ਤਾਂ ਇੰਡੀਆ ਦਾ ਹੋਏਗਾ।
ਹੂੰ ਪਰ ਸਾਡੀ ਇੱਕ ਧਾਰਨਾ ਹੈ ਵੀ ਯੂ ਐਸ ਦਾ ਵੀਜ਼ਾ ਨਹੀਂ ਲੱਗਦਾ, ਉੱਥੇ ਜਾ ਕੇ ਕਹਿੰਦੇ ਕਿ ਇੰਟਰਵਿਊ ਦੇਣੀ ਬਹੁਤ ਔਖੀ ਹੈ।
ਸਰ ਪਾਪੂਲੇਸ਼ਨ ਦੇਖੋ ਯੂ ਐਸ ਏ ਕਿੰਨੀ ਹੈ, ਸਾਡੇ ਪੰਜਾਬੀ ਕਿੰਨੇ ਵਸੇ ਹੋਏ ਨੇ ਉੱਥੇ, ਵੀਜ਼ਾ ਕਿਉਂ ਨਹੀਂ ਲੱਗਦਾ? ਆਪਣੇ ਲੋਕ ਡੋਂਕੀਆਂ ਮਾਰ ਮਾਰ ਕੇ ਚਾਲੀ ਚਾਲੀ ਲੱਖ ਰੁਪਏ ਦੇ ਕੇ ਜਾ ਰਹੇ ਹੈਗੇ ਨੇ। ਦੱਸੋ ਅਗਰ ਇੱਕ ਸਿੱਧੇ ਤਰੀਕੇ ਨਾਲ ਹੁਣ ਟਰੰਪ ਸਰਕਾਰ ਨੇ ਜਦੋਂ ਇਹਨਾਂ ਨੇ ਪਹਿਲਾਂ ਪ੍ਰੋਮਿਸ ਕੀਤਾ ਸੀਗਾ ਕਿ ਜਿਹੜੇ ਵੀ ਮੇਰੀ ਕੰਟਰੀ 'ਚ ਲੀਗਲ ਤਰੀਕੇ ਨਾਲ ਆਣਗੇ ਮੈਂ ਉਹਨਾਂ ਨੂੰ ਗ੍ਰੀਨ ਕਾਰਡ ਵੀ ਦੇਵਾਂਗਾ ਔਰ ਵੀਜ਼ੇ ਵੀ ਸੌਖੇ ਕਰਾਂਗਾ। ਅੱਜ ਤੁਹਾਨੂੰ ਪਤਾ ਸਰਕਾਰ ਬਦਲ ਚੁੱਕੀ ਹੈਗੀ ਹੈ ਤੇ ਹੁਣ ਉਹਨਾਂ ਨੇ ਵਾਅਦਾ ਪੂਰਾ ਕਰਨਾ, ਤਾਂ ਹੀ ਤਾਂ ਉਹਨਾਂ ਨੇ ਢਾਈ ਲੱਖ ਅਪਾਇੰਟਮੈਂਟ ਕਿਸ ਵਾਸਤੇ ਓਪਨ ਕੀਤੀ ਹੈ? ਰਿਫਿਊਜ਼ ਕਰਨ ਵਾਸਤੇ ਤਾਂ ਨਹੀਂ ਕੀਤੀ, ਵੀਜ਼ੇ ਦੇਣ ਵਾਸਤੇ ਕੀਤੀ ਹੈ। ਤੇ ਵੀਜ਼ੇ ਆ ਵੀ ਰਹੇ ਨੇ ਤੇ ਆਣੇ ਵੀ ਹੈਗੇ ਬਹੁਤ ਯੂ ਐਸ ਏ ਦੇ।
ਸਧਾਰਨ ਬੰਦਾ ਇੰਟਰਵਿਊ ਕਿਵੇਂ ਕਲੀਅਰ ਕਰੂਗਾ?
ਸਰ ਸਧਾਰਨ ਭਾਸ਼ਾ 'ਚ ਇੰਟਰਵਿਊ ਹੁੰਦਾ, ਸਧਾਰਨ ਸਵਾਲ ਹੁੰਦੇ ਨੇ, ਸਾਰਾ ਕੁਝ ਉੱਥੇ ਸਧਾਰਨ ਹੀ ਹੁੰਦਾ। ਤੁਸੀਂ ਉਹਨਾਂ ਨੇ ਬਸ ਇਹ ਪੁੱਛਣਾ ਕੀ ਕਰਨ ਚੱਲੇ ਹੋ, ਕਿਉਂ ਜਾਣਾ ਹੈ, ਕਿੰਨੇ ਦਿਨ ਵਾਸਤੇ ਜਾਣਾ ਹੈ, ਕੰਮ ਕੀ ਕਰਦੇ ਹੋ, ਨੋਰਮਲ ਉਹਨਾਂ ਨੇ ਗੱਲਾਂ ਕਰਨੀਆਂ, ਬੇਸਿਕ ਗੱਲਾਂ, ਉਹ ਵੀ ਤੁਹਾਡੀ ਆਪਣੀ ਮਦਰ ਟੰਗ, ਤੁਹਾਡੀ ਮਾਂ ਬੋਲੀ ਪੰਜਾਬੀ 'ਚ।
ਬੇਸਿਕ ਜੀਆਂ ਗੱਲਾਂ।
ਇਸ ਤੋਂ ਸੌਖਾ ਹੋਰ ਕੀ ਹੋਏਗਾ?
ਲੱਖਾਂ ਰੁਪਈਆ ਲੱਗਦਾ ਹੋਊਗਾ।
ਬਿਲਕੁਲ ਨਹੀਂ ਜੀ, ਤੇ ਇੱਕ ਲੱਖਾਂ ਰੁਪਏ ਛੱਡੋ, ਬਹੁਤ ਘੱਟ ਖਰਚੇ 'ਚ ਅਸੀਂ, ਸਾਡਾ ਟੈਗ ਲਾਈਨ ਹੈ ਜੀ, ਕਿਸੇ ਵੀ ਕੰਟਰੀ ਦਾ ਸਾਡੇ ਕੋਲ ਟੂਰਿਸਟ ਵੀਜ਼ਾ ਲੈ ਲਓ, ਅਸੀਂ ਹਜ਼ਾਰਾਂ 'ਚ ਲੈ ਕੇ ਦਾਂਗੇ। ਸਾਡੇ ਲਈ ਅਮਰੀਕਾ ਦਾ ਵੀ ਉਹੀ ਰੇਟ ਹੈ, ਸਾਡੇ ਲਈ ਜਪਾਨ ਦਾ ਵੀ ਉਹੀ ਰੇਟ ਹੈ, ਸ਼ੈਨਗਨ ਦਾ ਵੀ ਉਹੀ ਰੇਟ ਹੈ, ਕੈਨੇਡਾ ਦਾ ਵੀ ਉਹੀ ਰੇਟ ਹੈ। ਸਾਰਾ ਰੇਟ ਇੱਕੋ ਹੀ ਸੇਮ ਹੈ। ਅਸੀਂ ਹਜ਼ਾਰਾਂ ਦੇ ਵਿੱਚ ਟੂਰਿਸਟ ਵੀਜ਼ਾ ਲਗਵਾ ਕੇ ਦਿੰਦੇ ਹਾਂ।
ਮਾਰਕੀਟ 'ਚ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਅਮਰੀਕਾ ਦੇ ਟੂਰਿਸਟ ਵੀਜ਼ੇ ਦਾ ਰੇਟ ਹੈ।
ਹਾਂਜੀ,
ਡੇਟ ਲੈਣ ਦੇ ਪੰਜ ਲੱਖ ਰੁਪਇਆ ਲੈ ਲੈਂਦੇ ਲੋਕ, ਡੇਟ ਲੈ ਕੇ ਦੇਵਾਂਗੇ ਚਾਰ ਪੰਜ ਲੱਖ ਰੁਪਇਆ ਉਹਦਾ ਹੈ।
ਬਹੁਤ ਦੇਖੋ ਕਿੰਨੀ ਮਾੜੀ ਗੱਲ ਹੈ। ਮੈਂ ਹੁਣ ਤੁਹਾਡੇ ਮਾਧਿਅਮ ਨਾਲ ਜਿਹੜੇ ਦੇਖਦੇ ਪਏ ਨੇ ਭਾਈ ਸਾਹਿਬ, ਪੰਜ ਪੰਜ ਲੱਖ ਰੁਪਇਆ ਤੁਹਾਨੂੰ ਡੇਟਾਂ ਦਾ ਨਾ ਭਰੋ, ਸਾਡੇ ਕੋਲ ਆਓ, ਅਸੀਂ ਤੁਹਾਨੂੰ ਕੋਈ ਚਾਲੀ ਚਾਲੀ ਲੱਖ ਦੇਣ ਦੀ ਲੋੜ ਨਹੀਂ, ਬਹੁਤ ਹੀ ਘੱਟ ਖਰਚੇ 'ਚ ਤੁਹਾਨੂੰ ਵੀਜ਼ਾ ਲੈ ਕੇ ਦਾਂਗੇ ਯੂ ਐਸ ਏ ਦਾ।
ਉੱਥੇ ਜਾ ਕੇ ਯੂ ਐਸ ਏ 'ਚ ਅੱਜ ਕੱਲ੍ਹ ਇਹ ਚਰਚਾ ਹੈ, ਕੈਨੇਡਾ ਜਾਂਦੇ ਆ ਲੋਕ ਤੇ ਫਿਰ ਉੱਥੋਂ ਟੱਪ ਕੇ ਯੂ ਐਸ ਏ ਨੂੰ ਜਾ ਰਹੇ ਹੈ।
ਜੀ
ਪਿਛਲੇ ਦਿਨਾਂ 'ਚ ਟਰੰਪ ਤੇ ਟਰੂਡੋ ਦੀ ਮੁਲਾਕਾਤ ਹੋਈ ਹੈ, ਕਹਿੰਦੇ ਹੁਣ ਕਹਾਣੀ ਬਦਲ ਜਾਣੀ ਹੈ।
ਜੀ
ਇਹ ਤਾਂ ਨਹੀਂ ਕਿ ਅੱਜ ਤੁਸੀਂ ਕਹਿ ਰਹੇ ਹੋ ਯੂ ਐਸ ਏ ਜਾਓ, ਕੱਲ੍ਹ ਨੂੰ ਪੁੱਠੇ ਡਿਪੋਰਟ ਕਰਨ ਲੱਗ ਜੇ ਟਰੰਪ ਸਾਹਿਬ ਉੱਥੋਂ?
ਨਹੀਂ ਸਰ, ਹਜੇ ਤੱਕ ਤਾਂ ਇੱਦਾਂ ਦੀ ਕੋਈ ਨਿਊਜ਼ ਨਹੀਂ। ਸਗੋਂ ਜਿਹੜੇ ਇਲੀਗਲ ਤਰੀਕੇ ਨਾਲ ਗਏ ਨੇ ਨਾ, ਉਹਨਾਂ ਨੂੰ ਡਿਪੋਰਟ ਹੋ ਸਕਦੇ।
ਹੂੰ ਡੌਂਕੀਆਂ ਲਾ ਕੇ
ਹਾਂ, ਡੌਂਕੀਆਂ ਲਾ ਕੇ, ਜਿਵੇਂ ਤੁਸੀਂ ਕਹਿ ਰਹੇ ਹੋ ਕੈਨੇਡਾ ਤੋਂ ਯੂ ਐਸ ਏ ਟੱਪ ਗਏ ਜਾਂ ਇੱਥੇ ਹੀ ਡੌਂਕੀ ਮਾਰ ਕੇ ਗਏ ਨੇ, ਤੇ ਉਹਨਾਂ ਨੂੰ ਤਾਂ ਵਾਪਸ ਭੇਜੇਗੀ ਸਰਕਾਰ, ਕਿਉਂਕਿ
ਤੁਹਾਡੇ ਕੋਲ ਆਉਂਦੇ ਲੋਕ ਵੀ ਡੌਂਕੀ ਭੇਜ ਦਿਓ?
ਨਹੀਂ ਸਰ, ਸਾਡੇ ਕੋਲ ਨਹੀਂ ਆਉਂਦੇ ਇੱਦਾਂ ਦੇ ਕਲਾਇੰਟ।
ਕਦੇ ਕੋਈ ਨਹੀਂ ਟੱਕਰਿਆ ਹੈ?
ਇੱਕ ਅੱਧਾ ਇੱਕ ਦੋ ਕਦੀ ਟੱਕਰ ਗਏ ਹੋਣਗੇ।
ਮੋੜ ਦਿੰਦੇ ਹੋ ਪੁੱਠੇ?
ਬਿਲਕੁਲ ਜੀ ਬਿਲਕੁਲ, ਇਹ ਤਾਂ ਹੱਥ ਜੋੜਦੇ ਤੇ ਦੂਰੋਂ।
ਕਿਉਂ ਆਉਂਦੇ ਆ? ਲੋਕਾਂ ਦੀ ਕੀ ਮਾਨਸਿਕਤਾ ਹੈ?
ਸਰ ਉਹ
ਜਦੋਂ ਇੰਨੀਆਂ ਫਿਲਮਾਂ ਬਣ ਗਈਆਂ, ਇੰਨੀਆਂ ਡਾਕੂਮੈਂਟਰੀਆਂ ਬਣ ਗਈਆਂ, ਪੰਜਾਬੀ ਫਿਲਮਾਂ ਵੀ ਬਣ ਗਈਆਂ ਵੀ ਕਿਵੇਂ ਜੰਗਲਾਂ 'ਚੋਂ ਔਖੇ ਤਰੀਕੇ ਨਾਲ ਉੱਥੇ ਮੌਤ ਨੂੰ ਮਾਸੀ ਕਹਿ ਕੇ ਪਹੁੰਚਣਾ ਪੈਂਦਾ ਤੇ ਕਰੋੜਾਂ ਰੁਪਈਆ ਵੀ ਦਿੰਦੇ ਹੋ ਤੁਸੀਂ ਪਰਿਵਾਰ ਦਾ, ਫਿਰ ਇਹ ਮਾਨਸਿਕਤਾ ਕੀ ਹੈ?
ਦੇਖੋ, ਮੈਂ ਵਿਦ ਰਿਗਾਰਡਸ ਇੱਕ ਗੱਲ ਕਹਿਣਾ ਚਾਹਾਂਗਾ, ਅਨਪੜ੍ਹਤਾ ਥੋੜ੍ਹੀ ਜਿਹੀ ਹੈ, ਹੁਣ ਤਾਂ ਬਹੁਤ ਘੱਟ ਗਈ ਹੈ। ਲੋਕਾਂ ਨੂੰ ਐ ਡਰਾਇਆ ਜਾਂਦਾ ਏਜੰਟਾਂ ਵੱਲੋਂ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਲੀਗਲ ਤਰੀਕੇ ਨਾਲ ਵੀ ਵੀਜ਼ਾ ਆਪਾਂ ਲੈ ਸਕਦੇ ਹਾਂ।
ਸੌਖਾ ਤਰੀਕਾ ਹੈ।
ਉਹਨਾਂ ਨੂੰ ਆਹੀ ਤਰੀਕਾ ਸੌਖਾ ਲੱਗਦਾ, ਉਹਦਾ ਦਾਦਾ, ਉਹਦਾ ਫਾਦਰ, ਉਹਦਾ ਚਾਚਾ, ਮਾਮਾ ਇੱਦਾਂ ਗਿਆ ਹੁੰਦਾ, ਤੁਹਾਨੂੰ ਲੱਗਦਾ ਆਹੀ ਤਰੀਕਾ ਹੈਗਾ ਸ਼ਾਇਦ ਬਾਹਰ ਜਾਣ ਦਾ। ਹੁਣ ਜਨਰੇਸ਼ਨ ਬਹੁਤ ਸਿਆਣੀ ਹੋ ਗਈ ਹੈ, ਥੋੜ੍ਹਾ ਜਿਹਾ ਹਰਿਆਣੇ ਸਾਈਡ ਤੋਂ ਇਸ ਟਾਈਮ ਜ਼ਿਆਦਾ ਨੇ ਜਿਹੜੇ ਡੌਂਕੀਆਂ ਮਾਰਦੇ ਪਏ ਨੇ। ਮੈਂ ਉਹਨਾਂ ਨੂੰ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਡੌਂਕੀਆਂ 'ਚ ਦੇਖੋ ਜਾਨ ਦਾ ਰਿਸਕ ਹੈ, ਪੈਸੇ ਦਾ ਰਿਸਕ ਹੈਗਾ। ਚਲੋ ਪੈਸਾ ਤਾਂ ਫੇਰ ਕਮਾ ਲਓਗੇ, ਜੇ ਜ਼ਿੰਦਗੀ ਨਹੀਂ ਰਹੀ ਕੀ ਫਾਇਦਾ ਤੁਹਾਨੂੰ ਉਸ ਤਰੀਕੇ ਨਾਲ ਬਾਹਰ ਜਾਣ ਦਾ। ਜਦ ਇੱਕ ਲੀਗਲ ਤਰੀਕਾ ਕੰਟਰੀ ਨੇ ਕੱਢਿਆ ਹੋਇਆ, ਤੁਸੀਂ ਟੂਰਿਸਟ ਵੀਜ਼ਾ 'ਤੇ ਬਾਹਰ ਜਾ ਸਕਦੇ ਹੋ, ਤੇ ਆਪਾਂ ਇੱਕ ਵਾਰ ਰਿਫਿਊਜ਼ ਹੋ ਜਾਂਗੇ ਨਾ, ਤੇ ਦੂਜੀ ਵਾਰ ਟਰਾਈ ਕਰ ਲਾਂਗੇ, ਦੂਜੀ ਵਾਰ ਵੀਜ਼ਾ ਆ ਜਾਏਗਾ। ਇੰਨਾ ਇਹ ਤੋਂ ਨਾ ਕਿ ਖਤਮ ਹੀ ਹੋ ਗਿਆ ਵੀ ਹੁਣ ਦੁਬਾਰਾ ਕੁਝ ਹੋ ਹੀ ਨਹੀਂ ਸਕਦਾ। ਰਿਫਿਊਜ਼ਲ ਦਾ ਮਤਲਬ ਐਂਡ ਨਹੀਂ ਹੁੰਦਾ, ਆਪਾਂ ਸੈਕਿੰਡ ਟਾਈਮ ਵੀਜ਼ਾ ਲੈ ਸਕਦੇ ਹੈਗੇ ਆ। ਇੱਦਾਂ ਦਾ ਕੁਝ ਨਹੀਂ ਹੈਗਾ, ਸਹੀ ਤਰੀਕੇ ਨਾਲ ਜਾਣਾ ਚਾਹੀਦਾ।
ਜੇ ਜਪਾਨ ਜਾਂ ਅਮਰੀਕਾ ਦੇ ਵੀਜ਼ੇ ਦੀ ਕੋਈ ਸਲਾਹ ਲੈਣੀ ਚਾਹੁੰਦਾ ਪਰ ਅਗਲਾ ਕਹਿੰਦਾ ਭਾਈ ਮੈਂ ਸੋਚੂੰਗਾ ਵੀਜ਼ਾ ਲਵਾਉਣਾ ਹੈ ਕਿ ਤੁਹਾਡੇ ਤੋਂ ਨਹੀਂ ਲਵਾਉਣਾ, ਸਲਾਹ ਦੇ ਦਿਓਗੇ?
ਬਿਲਕੁਲ ਦਾਂਗੇ, ਸਾਡਾ ਕੰਮ ਹੀ ਇਹ ਹੈ, ਅਸੀਂ ਬੈਠੇ ਇਸੀ ਵਾਸਤੇ ਹਾਂ, ਕੰਸਲਟੈਂਟ ਹੈਗੇ ਹਾਂ ਅਸੀਂ।
ਕਈ ਵਾਰੀ ਬੰਦਾ ਕਹਿੰਦਾ ਕਿ ਜੇ ਮੇਰੇ ਕੋਲੋਂ ਫਾਈਲ ਨਹੀਂ ਲਵਾਈ ਤਾਂ ਭਾਈ ਇੰਨਾ ਸਮਾਂ ਨਹੀਂ ਐਂਟਰਟੇਨ ਕਰਾਂ ਮੈਂ ਤੈਨੂੰ ਬਹਿ ਕੇ, ਵੀ ਬਾਹਰੋਂ ਦਫ਼ਤਰੋਂ ਬਾਹਰ ਮੁੜ ਜਾ ਤੂੰ, ਮੈਂ ਨਹੀਂ ਮਿਲ ਸਕਦਾ।
ਨਹੀਂ ਜੀ ਨਹੀਂ, ਤੁਸੀਂ ਇੱਕ ਵਾਰ ਨਹੀਂ, ਨਹੀਂ ਨਹੀਂ ਸਰ, ਇਸ ਤਾਂ ਤੁਸੀਂ ਆਓ, ਇੱਕ ਵਾਰ ਨਹੀਂ ਦਸ ਵਾਰ ਆਓ, ਤੁਹਾਨੂੰ ਚਾਹ ਵੀ ਪਿਲਾਵਾਂਗੇ, ਤੁਹਾਨੂੰ ਪੂਰੀ ਸਲਾਹ ਦਾਂਗੇ, ਤੁਹਾਨੂੰ ਹਰ ਕੰਟਰੀ ਬਾਰੇ ਦੱਸਾਂਗੇ, ਤੁਹਾਡੇ ਕੋਈ ਵੀ ਡਾਊਟਸ ਹੋਣਗੇ ਸਾਰੇ ਜਦ ਤੱਕ ਕਲੀਅਰ ਨਹੀਂ ਹੋਣਗੇ ਤੁਹਾਨੂੰ ਅਸੀਂ ਸਮਝਾਉਂਦੇ ਰਹਾਂਗੇ, ਕਾਉਂਸਲਿੰਗ ਦਿੰਦੇ ਰਹਾਂਗੇ।
ਜਪਾਨ ਜਾਣ ਦੀ ਬੇਸਿਕ ਰਿਕੁਆਇਰਮੈਂਟ ਕੀ ਹੈ?
ਇੱਕ ਹੋਰ ਸਭ ਤੋਂ ਵਧੀਆ ਗੱਲ ਜਪਾਨ ਦੀ ਪਤਾ ਕੀ ਹੈ? ਉਹਦੇ ਵਾਸਤੇ ਤੁਹਾਨੂੰ ਫੰਡਾਂ ਫੰਡ ਸ਼ੋਅ ਕਰਨ ਦੀ ਵੀ ਲੋੜ ਨਹੀਂ ਹੈਗੀ।
ਹੂੰ
ਫੰਡ ਹੈਗੇ ਨੇ ਤੇ ਦਿਖਾ ਦਿਓ, ਵੈਸੇ ਸ਼ੋਅ ਕਰਨ ਦੀ ਲੋੜ ਨਹੀਂ। ਅੰਬੈਸੀ ਫੀਸ ਨਾ ਮਾਤਰ ਹੈ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ, ਦੋ ਹਜ਼ਾਰ ਤੱਕ ਅੰਬੈਸੀ ਫੀਸ ਹੈਗੀ ਹੈ ਸਿਰਫ।
ਵੀਜ਼ੇ ਦੀ ਪ੍ਰੋਬੇਬਿਲਿਟੀ?
ਪ੍ਰੋਬੇਬਿਲਿਟੀ ਨੱਬੇ ਪਰਸੈਂਟ ਹੈਗੀ ਹੈ ਜਪਾਨ ਦੀ।
ਤਕਰੀਬਨ, ਮਤਲਬ ਸੌ ਚੋਂ ਨੌ ਵੀਜ਼ੇ, ਦਸ ਚੋਂ ਨੌ ਵੀਜ਼ੇ ਆਉਂਦੇ ਆ।
ਬਿਲਕੁਲ ਜੀ ਬਿਲਕੁਲ, ਕਿਉਂਕਿ ਜਿਵੇਂ ਤੁਸੀਂ ਕਿਹਾ ਜਪਾਨ ਵਾਲੇ ਪਾਸੇ ਲੋਕ ਸੋਚਦੇ ਹੀ ਨਹੀਂ ਪਏ। ਜਿਸ ਦਿਨ ਇੱਥੇ ਲੋਕਾਂ ਨੇ, ਏਜੰਟਾਂ ਨੇ ਉਹੀ ਗੰਦ ਪਾਣਾ ਸ਼ੁਰੂ ਕਰਤਾ, ਫਿਰ ਇਹਦੀ ਵੀ ਪ੍ਰੋਬੇਬਿਲਿਟੀ ਘਟ ਜਾਣੀ ਹੈਗੀ ਹੈ। ਫਿਲਹਾਲ ਹਜੇ ਨੱਬੇ ਪਰਸੈਂਟ ਪ੍ਰੋਬੇਬਿਲਿਟੀ ਚੱਲਦੀ ਪਈ ਹੈ।
ਮੰਨ ਕੇ ਤੁਸੀਂ ਏਜੰਟ ਗੰਦ ਪਾਉਂਦੇ ਆ, ਆਪਦੇ ਮੂੰਹੋਂ ਹੀ ਕਹਿੰਦੇ ਆ।
ਹਰ ਟ੍ਰੇਡ 'ਚ ਸਾਰੇ ਸਹੀ ਨਹੀਂ ਹੁੰਦੇ।
ਮੈਂ ਤਾਂ ਨਹੀਂ ਕਹਿੰਦਾ ਵੀ ਮੀਡੀਆ ਵਾਲੇ ਗੰਦ ਪਾਉਂਦੇ, ਮੈਂ ਤਾਂ ਆਪਦੇ ਬੰਦਿਆਂ ਨੂੰ ਕਦੇ ਮਾੜਾ ਨਹੀਂ ਕਹਿੰਦਾ।
ਮੈਂ ਇਮਾਨਦਾਰ ਹਾਂ।
ਜੇ ਕੋਈ ਹੈ ਤਾਂ ਹੋਊਗਾ, ਪਰ ਤੁਸੀਂ ਤਾਂ ਇਹ ਮੰਨਦੇ ਹੋ ਨਾ ਵੀ ਏਜੰਟ ਐਂ ਕਰਦੇ ਆ।
ਨਹੀਂ, ਮੈਂ ਇਮਾਨਦਾਰ ਹਾਂ, ਮੈਨੂੰ ਪਤਾ ਹੈ ਕਿ ਹਰ ਟ੍ਰੇਡ ਦੇ ਵਿੱਚ ਹੁੰਦੇ ਨੇ ਬੁਰੇ ਲੋਕ ਵੀ ਹੁੰਦੇ ਨੇ, ਅੱਛੇ ਵੀ ਹੁੰਦੇ ਨੇ।
ਹੁੰਦਾ, ਉਹਦੇ ਕਰਕੇ ਤੁਹਾਡਾ ਨਾਂ ਖਰਾਬ ਹੁੰਦਾ।
ਬਿਲਕੁਲ ਸਰ, ਬਹੁਤ ਸਾਨੂੰ ਫੇਸ ਕਰਨਾ ਪੈਂਦਾ ਕਿ ਗਲਤੀ ਕੋਈ ਕਰਦਾ, ਸਖਤੀ ਸਾਰਿਆਂ ਵਾਸਤੇ ਆ ਜਾਂਦੀ ਹੈ। ਔਰ ਤੁਹਾਨੂੰ ਦੱਸਾਂ, ਜਿਹੜਾ ਬੰਦਾ ਜੈਨੂਅਨ ਕੰਮ ਕਰਦਾ ਨਾ, ਉਹਨੂੰ ਜ਼ਿਆਦਾ ਸਖਤੀ ਉਹਨੂੰ ਹੈਂਡਲ ਕਰਨਾ ਪੈਂਦਾ, ਕਿਉਂਕਿ ਕਾਂਡ ਕੋਈ ਹੋਰ ਕਰ ਜਾਂਦਾ, ਪੁਲਿਸ ਸਾਨੂੰ ਸਵਾਲ ਜਵਾਬ ਕਰਨ ਆ ਜਾਂਦੀ ਹੈ, ਕਲਾਇੰਟ ਸਾਡੇ ਤੇ ਡਾਊਟਸ ਕਰਨ ਆ ਜਾਂਦੇ ਨੇ। ਪਰ ਚਲੋ, ਇੱਕ ਦਸ ਸਾਲਾਂ ਤੋਂ ਅਸੀਂ ਫੇਥ ਇੰਨਾ ਬਣਾਇਆ ਹੋਇਆ, ਇੱਕ ਰਿਸਪੈਕਟ ਬਣਾਈ ਹੋਈ ਹੈ, ਵਾਹਿਗੁਰੂ ਦੀ ਕਿਰਪਾ ਨਾਲ ਸਹੀ ਕੰਮ ਕਰਦੇ ਪਏ ਹੈਗੇ ਆ।
ਯੂ ਐਸ ਏ ਜਾਣ ਦੀ ਐਲੀਜੀਬਿਲਿਟੀ ਤੇ ਰਿਕੁਆਇਰਮੈਂਟ ਕੀ ਹੈ ਟੂਰਿਸਟ ਵੀਜ਼ੇ ਦੀ?
ਯੂ ਐਸ ਏ ਦੀ ਸਭ ਤੋਂ ਵਧੀਆ ਖਾਸੀਅਤ ਭਾਜੀ, ਡਾਕੂਮੈਂਟ ਹੀ ਕੋਈ ਨਹੀਂ ਚਾਹੀਦਾ। ਹੋਰ ਦੱਸੋ ਇਸ ਤੋਂ ਆਸਾਨ ਕੀ ਹੋਏਗਾ? ਆਪ ਆਪਾਂ ਕਿਸੇ ਹੋਰ ਕੰਟਰੀ ਅਪਲਾਈ ਕਰਦੇ ਹਾਂ, ਅਸੀਂ ਕਹਿੰਦੇ ਫੰਡ, ਬੰਦੇ ਨੂੰ ਟੈਨਸ਼ਨ ਪੈ ਜਾਂਦੀ, ਅੱਠ ਦਸ ਲੱਖ ਫੰਡ ਕਿੱਥੋਂ ਦਿਖਾਵਾਂਗਾ, ਆਹ ਕਾਗਜ਼ ਪੱਤਰ ਬਣਾਉਣੇ ਆ, ਉਹਦੇ ਇੰਨੇ ਚਾਰਜਿਸ ਕਿੱਥੋਂ ਭਰਾਂਗਾ।
ਕੀ ਚਾਹੀਦਾ ਫਿਰ?
ਯੂ ਐਸ ਏ 'ਚ ਡਾਕੂਮੈਂਟ ਹੀ ਨਹੀਂ ਕੋਈ ਚਾਹੀਦਾ ਜੀ। ਔਰ ਉਸ ਤੋਂ ਵੀ ਆਸਾਨ ਕਰਤਾ, ਜੇ ਤੁਸੀਂ ਜੈਨੂਅਨ ਹੋ, ਜਿਵੇਂ ਮੈਂ ਆ ਜਾਂ ਤੁਸੀਂ ਹੋ, ਤੁਸੀਂ ਕਹਿੰਦੇ ਹੋ ਕਿ ਮੈਂ ਯੂ ਐਸ ਏ ਅਪਲਾਈ ਕਰਨਾ ਹੈ, ਤੇ ਤੁਸੀਂ ਕਹੋਗੇ ਕੰਮ ਕੀ ਕਰਦੇ ਹੋ, ਤੁਸੀਂ ਕਹੋਗੇ ਮੈਂ ਮੀਡੀਆ ਦਾ ਕੰਮ ਕਰਦਾ। ਉਹਨਾਂ ਨੇ ਕਹਿਣਾ Facebook ਪ੍ਰੋਫਾਈਲ ਦੇ ਆਪਣੀ। ਤੁਹਾਡੀ ਉਹਨਾਂ ਨੇ ਉੱਥੇ ਆਨਲਾਈਨ Facebook ਪ੍ਰੋਫਾਈਲ ਚੈੱਕ ਕਰ ਲੈਣੀ ਹੈ, ਉੱਥੋਂ ਪਤਾ ਲੱਗ ਜਾਣਾ ਤੁਸੀਂ ਸੱਚ ਬੋਲਦੇ ਹੋ ਕਿ ਝੂਠ, ਤੇ ਉੱਥੇ ਹੀ ਤੁਹਾਨੂੰ ਵੀਜ਼ਾ ਫੜਾ ਦੇਣਾ ਉਹਨਾਂ ਨੇ। ਹੁਣ ਤਾਂ ਤੁਸੀਂ ਮਤਲਬ ਤੁਹਾਨੂੰ ਸਾਬਤ ਕਰਨ ਦੀ ਲੋੜ ਨਹੀਂ ਕਿ ਹਾਂ ਮੈਂ ਇਹ ਕੰਮ ਕਰਦਾ, ਆਹ ਦੇਖੋ ਮੇਰੇ ਕਾਗਜ਼, ਆਹ ਮੇਰਾ ਐਕਸਪੀਰੀਅੰਸ ਹੈ। Facebook ਤੇ ਸਭ ਕੁਝ ਪਤਾ ਲੱਗ ਜਾਂਦਾ ਤੁਸੀਂ ਕੀ ਕੰਮ ਕਰਦੇ ਹੋ, ਕੀ ਨਹੀਂ ਕਰਦੇ, ਤੇ ਉਹਦੇ ਬੇਸ ਤੇ ਵੀਜ਼ਾ ਆ ਜਾਂਦਾ।
ਤੁਹਾਨੂੰ ਮਿਲਣਾ ਹੋਵੇ ਤਾਂ ਕਿਵੇਂ ਮਿਲਿਆ ਜਾ ਸਕਦਾ?
ਸਰ, ਮੇਰੇ ਦਫ਼ਤਰ ਆ ਸਕਦੇ ਹੋ, ਸਾਡਾ ਨੰਬਰ ਹੈਗਾ ਬਾਨਵੇਂ ਸਤਾਰਾਂ ਛੇ ਸੌ ਸੱਤਰ ਛੇ ਸੌ ਸੱਤਰ, ਤੁਸੀਂ ਉਸ ਤੇ ਕਾਲ ਕਰਕੇ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ। ਮੇਰਾ ਦਫ਼ਤਰ ਹੈਗਾ ਜਲੰਧਰ, ਚੰਡੀਗੜ੍ਹ, ਬਠਿੰਡਾ ਤੇ ਲੁਧਿਆਣਾ। ਕਿਸੇ ਜਿਹੜਾ ਵੀ ਤੁਹਾਨੂੰ ਨੇੜੇ ਪੈਂਦਾ, ਤੁਸੀਂ ਉੱਥੇ ਆ ਕੇ ਮਿਲ ਸਕਦੇ ਹੋ ਤੇ ਅਸੀਂ ਤੁਹਾਡੀ ਸੇਵਾ ਲਈ ਹਾਜ਼ਰ ਹਾਂ।
ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ। ਉਮੀਦ ਕਰਦੇ ਹਾਂ ਕਿ ਜਿਹੜੇ ਜਪਾਨ ਜਾਣਾ ਚਾਹੁੰਦੇ ਹੈ, ਯੂ ਐਸ ਜਾਣਾ ਚਾਹੁੰਦੇ ਹੈ, ਉਹ ਤੁਹਾਨੂੰ ਸੰਪਰਕ ਕਰਨਗੇ। ਪਰ ਤੁਸੀਂ ਕਹਿ ਰਹੇ ਹੋ ਕਿ ਕੈਨੇਡਾ ਦੇ ਵੀਜ਼ੇ ਵੀ ਆ ਰਹੇ ਹੈ, ਇਹ ਮੇਰੇ ਲਈ ਸਰਪ੍ਰਾਈਜ਼ ਸੀ।
ਜੀ
ਲੋਕ ਤੁਹਾਡੇ ਕੋਲੇ ਜਾ ਕੇ ਤੈਅ ਕਰ ਸਕਦੇ ਹੈ ਕਿ ਵੀਜ਼ੇ ਆ ਰਹੇ ਹੈ ਕਿ ਨਹੀਂ ਆ ਰਹੇ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ।
ਧੰਨਵਾਦ।